ਕੱਲ ਇੱਥੋਂ ਦੀ ਇੱਕ ਪੁਰਾਣੀ ਕਮੇਟੀ ਨੇ ਦੋਸ਼ ਲਾਏ ਸੀ ਕੁਝ ਬੰਦਿਆਂ ਤੇ ਕਿ ਇਹ ਪੀਰਾਂ ਦੀ ਦਰਗਾਹ, ਇਸ ਤੇ ਚਿੱਟੇ ਦਾ ਕਾਰੋਬਾਰ ਚੱਲਦਾ। ਪੁਰਾਣੀ ਕਮੇਟੀ ਨੇ ਕਿਹਾ ਕਿ ਨਵੀਂ ਕਮੇਟੀ ਨੂੰ, ਨਵੀਂ ਕਮੇਟੀ ਨੇ ਪੁਰਾਣੀ ਕਮੇਟੀ ਨੂੰ ਭੰਗ ਕੀਤਾ, ਇੱਥੋਂ ਦੇ ਜਿੰਦਰੇ ਤੋੜੇ ਆ, ਇੱਥੇ ਚਿੱਟੇ ਦਾ ਕਾਰੋਬਾਰ ਚੱਲ ਰਿਹਾ। ਕੁਝ ਆਮ ਆਦਮੀ ਪਾਰਟੀ ਦੇ ਬੰਦਿਆਂ ਦੇ ਵੀ ਦੋਸ਼ ਲੱਗੇ ਸੀ ਕਿ ਆਮ ਆਦਮੀ ਪਾਰਟੀ ਦੇ ਇਹ ਕੰਮ ਕਰਾ ਰਿਹਾ। ਅੱਜ ਪੂਰਾ ਨਗਰ ਸਾਡੇ ਨਾਲ ਹੈ, ਇਹ ਨਵੀਂ ਕਮੇਟੀ ਆ ਤੇ ਅੱਜ ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ ਕੀ ਗੱਲਬਾਤ ਆ। ਅੱਜ ਸਾਨੂੰ ਇਹਨਾਂ ਨੇ ਸੱਦਿਆ, ਅੱਜ ਅਸੀਂ ਦੂਜਾ ਪੱਖ ਲੈ ਕੇ ਆਏ ਆ। ਬਾਈ ਜੀ, ਕੀ ਗੱਲ ਆ? ਅੱਜ ਤੁਸੀਂ ਕੱਲ ਵੀ ਇਕੱਠ ਹੋਇਆ ਸੀ ਤੇ ਕੱਲ ਵੀ ਤੁਸੀਂ ਵਿੱਚ ਸੀ, ਅੱਜ ਇੰਨਾ ਇਕੱਠ ਕਰਨ ਦੀ ਫੇਰ ਕੀ ਲੋੜ ਪੈ ਗਈ?
ਲੋੜ ਇਹ ਪਈ ਜੀ, ਕੱਲ ਜਿਹੜੀ ਅਮਰਜੀਤ ਕੌਰ ਹੈ ਉਹਦੇ ਵੱਲੋਂ ਸਰਪੰਚ ਕੇਵਲ ਸਿੰਘ ਬਰਾੜ, ਸਰਪੰਚ ਸੁਖਵਿੰਦਰ ਸਿੰਘ ਬਰਾੜ ਆ ਗਿੱਲ ਜੀ ਔਰ ਸਮੁੱਚੀ ਪੰਚਾਇਤ ਤੇ ਆਮ ਆਦਮੀ ਪਾਰਟੀ ਤੇ ਦੋਸ਼ ਲਾਏ ਸੀ ਔਰ ਨਾਲ ਹੀ ਨਵੀਂ ਕਮੇਟੀ ਤੇ ਦੋਸ਼ ਲਾਏ ਸੀ ਕੁਝ। ਹੁਣ ਉਹਨਾਂ ਦੋਸ਼ਾਂ ਦਾ ਪੱਖ ਰੱਖਣ ਵਾਸਤੇ ਪੰਚਾਇਤਾਂ ਇਕੱਠੀਆਂ ਹੋਈਆਂ, ਸਰਪੰਚ ਸਾਹਿਬਾਨ ਮੌਜੂਦ ਨੇ, ਪਿੰਡ ਦੇ ਲੋਕ ਮੌਜੂਦ ਨੇ। ਉਹਦੇ ਮੁਤਲਕ ਅੱਜ ਇਹ ਇਕੱਠ ਰੱਖਿਆ ਹੋਇਆ, ਮੀਟਿੰਗ ਆ ਛੋਟੀ ਜੀ ਜਿਹੜੀ ਤੁਹਾਨੂੰ ਵੀ ਸੱਦਾ ਦਿੱਤਾ ਤੇ ਇਹਦੇ ਵਿੱਚ ਅਸੀਂ ਆਪਦਾ ਪੱਖ ਜਿਹੜਾ ਰੱਖਣਾ ਚਾਹੁੰਦੇ ਆ, ਕਿਉਂਕਿ ਕੱਲ ਇੱਕ ਧਿਰ ਦਾ ਪੱਖ ਸੀ ਤੇ ਅੱਜ ਅਸੀਂ ਤੁਹਾਨੂੰ ਅਸੀਂ ਦੂਜੇ ਧਿਰ ਦੇ ਪੱਖ ਦੇਣਾ ਚਾਹੁੰਦੇ ਆ ਜੀ। ਇਹ ਮਤਲਬ
ਜੀ। ਕੇਵਲ ਸਿੰਘ ਕੌਣ ਜੀ? ਜੀ ਜੀ ਸਰਪੰਚ ਸਾਹਿਬ, ਤੁਹਾਡੇ ਤੇ ਵੀ ਦੋਸ਼ ਲੱਗਦੇ ਸੀ, ਕਾਫੀ ਦੋਸ਼ ਲੱਗੇ ਆ ਕਿ ਇੱਕ ਕਮੇਟੀ ਬਣੀ ਹੋਈ ਹੈ ਪਹਿਲਾਂ, ਉਸ ਨੂੰ ਭੰਗ ਕੀਤਾ, ਉਹ ਰਜਿਸਟਰਡ ਹੈ ਜਿਹੜੀ ਕਮੇਟੀ ਬਣੀ ਆ, ਤੁਹਾਡੀ ਜਿਹੜੀ ਕਮੇਟੀ ਤੁਸੀਂ ਬਣਾਈ ਆ ਉਹ ਰਜਿਸਟਰਡ ਨਹੀਂ ਗੀ।
ਜੀ ਦੇਖੋ, ਅ, ਜਿਹੜੇ ਧਾਰਮਿਕ ਸਥਾਨ ਹੁੰਦੇ ਆ ਨਾ, ਕਮੇਟੀ ਰਜਿਸਟਰਡ ਮਤਲਬ ਇਹ ਨਹੀਂ ਵੀ ਕਮੇਟੀ 'ਚ, ਚਲੋ ਆਪਾਂ ਨੂੰ ਤਾਂ ਪਤਾ ਵੀ ਵੈਸੇ ਹੈ ਨਹੀਂ, ਕਿਸੇ ਪਿੰਡ ਦੇ ਨਾਗਰਿਕ ਨੂੰ ਨਹੀਂ ਪਤਾ ਵੀ ਕੋਈ ਕਮੇਟੀ ਇੱਥੇ ਰਜਿਸਟਰਡ ਹੈ। ਦੂਜੀ ਗੱਲ ਇਹ ਆ ਵੀ ਜੇ ਚਲੋ ਕਮੇਟੀ ਰਜਿਸਟਰਡ ਵੀ ਹੋਵੇ, ਇਹ ਨਹੀਂ ਵੀ ਉਹ ਕੁਝ ਵੀ ਮਰਜ਼ੀ ਕਰਨ, ਪਹਿਲੀ ਗੱਲ। ਦੂਜੀ ਗੱਲ ਇਹ ਆ ਵੀ ਇੱਥੇ ਸੰਗਤ ਜਿਹੜੀ ਮੇਰੇ ਕੋਲੇ ਜਾਂਦੀ ਸੀ, ਬਾਈ ਜਸਵਿੰਦਰ ਕੋਲੇ ਵੀ ਗਏ ਆ, ਸਰਪੰਚ ਸਾਹਿਬ ਕੋਲੇ, ਇਹਨਾਂ ਨੇ ਮੇਰੇ ਨਾਲ ਵੀ ਗੱਲ ਕੀਤੀ ਵੀ ਉੱਥੇ ਸੰਗਤ ਜਿਹੜੀ ਮੇਰੇ ਕੋਲੇ ਵੀ ਆਉਂਦੀ ਆ ਫਰਿਆਦ ਲੈ ਕੇ ਵੀ ਉੱਥੇ ਕੁਝ ਸਹੀ ਨਹੀਂ ਹੋ ਰਿਹਾ, ਵੀ ਚਿੱਟੇ ਦਾ ਕਾਰੋਬਾਰ ਉੱਥੇ ਕਰਦੇ ਆ, ਵੀ ਚਿੱਟਾ ਪੀਣ ਵਾਲੇ ਵੀ ਆਉਂਦੇ ਆ। ਅਸੀਂ ਸੋਚਿਆ ਯਾਰ ਵੀ ਸਰਕਾਰ ਚਿੱਟੇ ਦੇ ਖਿਲਾਫ, ਅਸੀਂ ਵੀ ਮੁੱਢ ਤੋਂ ਤੁਰੇ ਆ, ਚਿੱਟੇ ਦੇ ਖਿਲਾਫ ਤੁਰੇ ਆ। ਜਿਹੜੇ ਵੀ ਕਿਸੇ ਵੀ ਬੰਦੇ ਦੇ ਚਿੱਟੇ ਤੇ ਕੋਈ ਫੜਿਆ ਜਾਂਦਾ ਸੀ ਉਹਦੇ ਪਿੱਛੇ ਨਹੀਂ ਜਾਂਦੇ। ਸਾਰਿਆਂ ਨੂੰ, ਪੰਚਾਇਤ ਮੈਂਬਰ ਨੂੰ, ਸਾਰੇ ਪਿੰਡ ਨੂੰ ਅਸੀਂ ਤਾਂ ਕਹਿੰਦੇ ਆ ਵੀ ਚਿੱਟੇ ਵਾਲੇ ਦੀ ਜ਼ਮਾਨਤ ਤੇ ਚਿੱਟੇ ਵਾਲੇ ਦੇ ਮਗਰ ਨਹੀਂ ਜਾਣਾ ਚਾਹੀਦਾ। ਅਸਾਂ ਉਹ ਪ- ਸਰਕਾਰ ਦੀ ਪਹਿਲ ਕਦਮੀ ਕਰਕੇ ਅਸੀਂ ਵੀ ਉਸ ਤੇ ਚੱਲੇ ਆ ਵੀ ਜੇ ਇੱਥੇ ਚਿੱਟੇ ਦਾ ਕਾਰੋਬਾਰ ਹੁੰਦਾ ਕਿਉਂ ਨਾ ਉਹਨੂੰ ਰੋਕਿਆ ਜਾਵੇ। ਠੀਕ ਹੈ ਜੀ, ਉਸ ਆਧਾਰ ਤੇ ਅਸੀਂ ਇੱਥੇ ਆਏ ਤੇ ਅਸੀਂ ਇੱਥੇ ਆ ਕੇ ਹਾਲਾਤ ਵੇਖੇ ਵੀ ਮੋਨੋਪੋਲੀ ਦੇ ਹਿਸਾਬ ਦੇ ਨਾਲ ਇੱਕ ਬੰਦੇ ਦੇ ਜਾਂ ਕਿਸੇ ਵੀ ਲਾ ਲਓ ਵੀ ਉਹ ਜਿੰਦਰੇ ਲਾਈ ਬੈਠਾ, ਤੇ ਫਿਰ ਇਹ ਤਾਂ ਹੈ ਨਹੀਂਗਾ ਵੀ ਕਮੇਟੀ ਅ, ਇੱਥੇ ਹੋਵੇ ਤੇ ਕਮੇਟੀ ਨੂੰ ਕੁਝ ਪਤਾ ਹੀ ਨਾ ਹੋਵੇ ਵੀ ਇੱਥੇ ਕੀ ਹੁੰਦਾ। ਅਸੀਂ ਇਹੀ ਕਿਹਾ ਵੀ ਹੁਣ ਜਿਹੜੀ ਕਮੇਟੀ ਅਸੀਂ ਬਣਾਈ ਆ, ਅਸੀਂ ਇਹ ਕਿਹਾ ਵੀ ਆਪਦਾ ਤੁਸੀਂ ਬਾਈ ਜੀ ਮ, ਸੁਚੱਜੇ ਤ- ਤਰੀਕੇ ਦੇ ਨਾਲ ਇਹਨੂੰ ਚਲਾਓ। ਜੋ ਵੀ ਇੱਥੇ ਆਉਂਦਾ ਸੇਵਾਦਾਰ, ਸੇਵਾਦਾਰ ਜੋ ਵੀ ਇੱਥੇ ਸੇਵਾ ਦੀ ਭਾਵਨਾ ਨਾਲ ਆਉਂਦਾ, ਹਰ ਇੱਕ ਨੂੰ ਜੀ ਆਇਆਂ ਕਹੋ। ਠੀਕ ਹੈ ਜੀ, ਉਹ ਭਲਾ ਕੋਈ ਵੀ ਆ। ਬਾਕੀ ਉਹਨਾਂ ਨੇ ਕਿਹਾ ਸੀ ਵੀ ਚਿੱਟੇ ਦਾ ਵੀ ਇੱਥੇ ਕੋਈ ਕਾਰੋਬਾਰ, ਉਹ ਵੀ ਆਂਦੇ ਸੀ ਵੀ ਚੱਲਦਾ। ਅਸੀਂ ਆਨੇ ਆ ਵੀ ਉਹਦੇ ਆਧਾਰ ਤੇ ਜੇ ਮੰਨ ਲਓ ਅ, ਹੁਕਮ ਸਿੰਘ ਨੇ ਰਣਜੀਤ ਸਿੰਘ ਤੇ ਇਲਜ਼ਾਮ ਲਾਏ ਤੇ ਰਣਜੀਤ ਸਿੰਘ ਨੇ ਹੁਕਮ ਸਿੰਘ ਤੇ ਲਾਏ ਆ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਜੇ ਕੋਈ ਦੋਸ਼ੀ ਆ ਉਹਦੇ ਤੇ ਬਣਦੀ ਉਹਨੂੰ ਸਜ਼ਾ ਦਿਓ।
ਇਹ ਤੁਸੀਂ ਮੰਨਦੇ ਹੋ ਵੀ ਇਹ ਤੁਹਾਡੀ ਕਮੇਟੀ ਨੇ ਜਿੰਦਰੇ ਤੋੜੇ ਆ, ਪੁਰਾਣੀ ਕਮੇਟੀ ਦੇ ਲੱਗੇ ਸੀ, ਨਵੀਂ ਕਮੇਟੀ ਨੇ ਜਿੰਦਰੇ ਭੰਨੇ?
ਵੇਖੋ, ਉਹਨੂੰ ਜਿੰਦਰਾ ਤੋੜਨ ਨਹੀਂ ਕਿਹਾ ਜਾ ਸਕਦਾ, ਕਿਉਂਕਿ ਧਾਰਮਿਕ ਸਥਾਨ ਆ ਕੋਈ ਵੀ ਆ। ਵੇਖੋ, ਆਪਾਂ ਗੁਰੂ ਘਰਾਂ ਦੇ ਵਿੱਚ ਵੀ ਕਮੇਟੀਆਂ ਬਦਲਦੀਆਂ ਰਹਿੰਦੀਆਂ, ਠੀਕ ਹੈ ਜੀ। ਵੇਖੋ, ਜੇ ਕੋਈ ਸਿੱਧੇ ਤਰੀਕੇ ਮੰਨ ਲਓ ਵੀ ਜੇ ਕਿਸੇ ਨੂੰ ਕਹੇ ਤੋਂ ਚਾਬੀ ਕੋਈ ਨਾ ਦੇਊਗਾ ਤਾਂ ਫਿਰ ਉਹਦਾ ਹੱਲ ਕੀ ਹੈ ਜੀ? ਫਿਰ ਇਹ ਤਾਂ ਹੈ ਨਹੀਂਗਾ ਵੀ ਪੰਚਾਇਤਾਂ ਦੇਖੀ ਜਾਣਗੀਆਂ, ਇੱਥੇ ਪਿੰਡ ਦੇ ਵਿੱਚ ਕੁਝ ਵੀ ਹੋਈ ਜਾਵੇ, ਇਹ ਤਾਂ ਨਹੀਂ ਨਾ ਜੀ। ਅਸੀਂ ਵੇਖੋ, ਪੰਚਾਇਤ ਇੱਥੇ ਸੀ ਹਾਜ਼ਰੀ 'ਚ, ਜੇ ਜਿੰਦਰੇ ਭੰਨੇ ਤੇ ਕੋਈ ਕੁਛ ਕਿਸੇ ਨੇ ਚੋਰ ਨੇ ਚੋਰੀ ਤਾਂ ਨਹੀਂ ਨਾ ਕਰ ਲਈ। ਪੰਚਾਇਤ ਅਕਸਰ ਪੰਚਾਇਤ ਦੀ ਮੌਜੂਦਗੀ ਦੇ ਵਿੱਚ ਚਲੋ ਜੇ ਹੋਇਆ ਤਾਂ ਉਹ ਕਮੇਟੀ ਬੈਠ ਗਈ ਹੈ, ਬਸ ਗੱਲ ਖਤਮ। ਮੈਂ ਬਾਕੀ ਬੀਬੀ ਜੀ ਨੂੰ ਇਹਨਾਂ ਨੇ ਉਹਨੇ ਕਿਹਾ ਹੀ ਸੀ ਵੀ ਅ, ਇੱਕ ਤਾਂ ਉਹਨਾਂ ਨੇ ਇਹ ਕਿਹਾ ਵੀ ਅ, ਸਰਪੰਚ ਸਾਹਿਬ ਮੈਨੂੰ ਰਫ ਬੋਲੇ। ਵੇਖੋ, ਮੈਂ ਰਫ, ਫਿਰ ਦੁਬਾਰਾ ਉਹਨਾਂ ਨੇ ਇਹ ਵੀ ਗੱਲ ਕਹਿਤੀ ਵੀ ਮੈਨੂੰ ਬੀਬੀ ਜੀ ਕਹਿ ਕੇ ਉਹਨਾਂ ਨੇ ਇਹ ਕਿਹਾ ਵੀ ਅਸੀਂ ਕਮੇਟੀ ਬਣਾਈ ਆ, ਮੰਨ ਕੇ ਚਲੋ ਉਹ ਸਾਲ ਦੇ ਵਿੱਚ ਆਪਦਾ ਐਡਿਟ ਦੇਊਗੀ, ਮਤਲਬ ਜੋ ਵੀ ਇੱਥੇ ਸ- ਸਰਦਾ ਭਾਵਨਾ ਨਾਲ ਲੋਕ ਆਉਂਦੇ ਮੱਥਾ ਟੇਕਦੇ ਆ ਹਨਾ, ਉਹ ਲੋਕਾਂ ਨੂੰ ਉਹ ਦੱਸੂਗੀ, ਮੰਨ ਕੇ ਚਲੋ ਵੀ ਸਾਡੇ ਕੋਲੇ ਆਹ ਜੋ ਵੀ ਕੁਝ ਹੈ, ਫਰਿਆਦ ਲੋਕਾਂ ਨੇ ਜੋ ਮੱਥਾ ਟੇਕਿਆ, ਜੋ ਕਿਸੇ ਦੀ ਫਰਿਆਦ ਪੂਰੀ ਹੋਈ ਆ, ਉਹਨੇ ਸਰਦਾ ਭਾਵਨਾ ਨਾਲ ਕੁਛ ਇੱਥੇ ਦਿੱਤਾ ਤਾਂ ਵੀ ਆਹ ਕੁਛ ਹੈ। ਫਿਰ ਮੰਨ ਲਓ ਵੀ ਜੇ ਇੱਕ ਸਾਲ ਦਾ ਐਡਿਟ, ਫਿਰ ਤੁਸੀਂ ਜਾਣੇ ਵੀ ਸਾਡੀ ਪੰਦਰਾਂ ਸਾਲਾਂ ਤੋਂ ਕਮੇਟੀ ਬਣੀ ਆ, ਫਿਰ ਜੇ ਇੱਕ ਸਾਲ ਦੇ ਐਡਿਟ ਦੇ ਹਿਸਾਬ ਨਾਲ ਉਹ ਪੰਦਰਾਂ ਸਾਲਾਂ ਦਾ ਕਮੇਟੀ ਹਿਸਾਬ ਦੇਊਗੀ? ਨਹੀਂ ਦਿੰਦੀ।
ਜੀ। ਨਹੀਂ, ਜਿਹੜੇ ਇਹ
ਵੇਖੋ, ਇਹ ਤੁਸੀਂ ਜਗ੍ਹਾ ਦੇਖੀ ਜਾਂਦੇ ਆ, ਇੱਥੇ ਛੱਤਾਂ ਤੇ ਘਾਹ ਹੋ ਗਿਆ, ਟੀਨਾਂ ਪਾਈਆਂ, ਇੱਥੇ ਕੁਝ ਵੀ ਜਗ੍ਹਾ ਦੇ ਵਿੱਚ ਵਿਕਾਸ ਨਹੀਂ ਹੋਇਆ। ਅਸੀਂ ਆਨੇ ਹੋਣਾ ਚਾਹੀਦਾ। ਵੇਖੋ, ਇੱਥੇ ਸੰਗਤ ਪਾਸੇ ਪਿੰਡਾਂ ਤੋਂ ਵੀ ਆਉਂਦੀ ਆ, ਤਾਂ ਇੱਥੇ ਕਿਉਂ ਨਾ ਸ਼ੈੱਡ ਬਣਦਾ, ਕਿਉਂ ਨਾ ਇਹ ਇਹਨੂੰ ਮੰਨ ਲਓ ਬੜਾ ਵਧਾਵਾ ਹਨ ਵਧੇ। ਪਰ ਵੇਖੋ, ਪੰਚਾਇਤ ਕੋਲੇ ਤਾਂ ਜੇ ਬਾਕੀ ਇਹ ਜੇ ਪੰਚਾਇਤ ਮੈਂ ਅਸੀਂ ਇੱਥੇ ਆਏ ਆ, ਬਾਕੀ ਇਹ ਜਿਹੜਾ ਉਹਨਾਂ ਨੇ ਕਿਹਾ ਆਮ ਆਦਮੀ ਪਾਰਟੀ, ਵੇਖੋ ਪੰਚਾਇਤ ਜਿਹੜੀ ਹੁੰਦੀ ਆ ਸਭ ਦੀ ਨਗਰ ਦੀ ਸਾਂਝੀ ਹੁੰਦੀ ਆ। ਇਹਦੇ ਵਿੱਚ ਪਾਰਟੀ ਜੇ ਉਹ ਪਾਰਟੀ ਲੈ ਕੇ ਚੱਲਦੇ, ਅਸੀਂ ਪਾਰਟੀ ਲੈ ਕੇ ਨਹੀਂ ਚੱਲਦੇ। ਆ ਸਾਡੇ ਨਗਰ ਦੇ ਸਾਰੇ ਮੋਹਤਵਰ ਬੰਦੇ ਜੋ ਵੀ ਨਗਰ ਦੇ ਖੜੇ ਆ, ਅਸੀਂ ਐਜ ਏ ਪੰਚਾਇਤ ਇੱਥੇ ਆਏ ਆ, ਅਸੀਂ ਦੇਖਿਆ ਵੀ ਇੱਥੇ ਕੁਝ ਗਲਤ ਹੁੰਦਾ ਤਾਂ ਸਾਨੂੰ ਲੱਗਾ ਤੇ ਅਸੀਂ ਕਮੇਟੀ ਬਣਾਤੀ।
ਜੀ, ਸਰਪੰਚ ਸਾਹਿਬ, ਜਿਹੜੇ ਚਿੱਟੇ ਦੇ ਦੋਸ਼ ਲੱਗੇ, ਵਾਕਈ ਉਹ ਚਿੱਟਾ ਇੱਥੇ ਕਾਰੋਬਾਰ ਚੱਲਦਾ ਸੀ ਚਿੱਟੇ ਦਾ?
ਵੇਖੋ ਕੈ ਵੇਖੋ ਪਤਾ ਕੀ ਹੈ ਜੀ, ਇਹ ਇਲਜ਼ਾਮ ਉਹਨਾਂ ਨੇ ਇੱਕ ਦੂਜੇ ਤੇ ਲਾਏ ਆ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਪ੍ਰਸ਼ਾਸਨ ਇਨਵੈਸਟੀਗੇਸ਼ਨ ਕਰੇ। ਫਿਰ ਜਿਹੜੀ ਮੇਰੇ ਕੋਲੇ ਵੀਡੀਓ ਆਈ ਸੀ ਉਹਦੇ ਵਿੱਚ ਉਹ ਪੰਨੀਆਂ ਤੇ ਚਿੱਟਾ ਪੀ ਜਾਂਦੇ ਆ ਕੋਲੇ, ਜੋ ਵੀ ਖੜੇ ਹੋ ਵੀਡੀਓ ਦੇ ਵਿੱਚ ਸਾਰਿਆਂ ਨੂੰ ਪਤਾ ਲੱਗ ਜਾਣਾ। ਵੀਡੀਓ ਦੇਖ ਲਿਓ ਤੁਸੀਂ, ਵਿੱਚ ਵੀਡੀਓ ਚਲਾ ਦਿਓ, ਇਹਦੀ ਕਿਹੜੀ ਗੱਲ ਹੈ।
ਜੀ ਜੀ ਉਹ ਉਹ ਪ੍ਰੂਫ ਵੀ ਹੈਗੇ ਆਪਣੇ ਕੋਲੇ, ਜਿਹੜੇ ਬੰਦੇ ਕਹਿ ਰਹੇ ਸੀ ਵੀ ਇੱਥੇ ਚਿੱਟੇ ਦਾ ਕਾਰੋਬਾਰ ਚੱਲਦਾ।
ਬਿਲਕੁਲ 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 ਨਹੀਂ, ਵੇਖੋ ਜੇ ਮੇਰਾ
ਸੇਵਾਦਾਰ ਇੱਥੋਂ ਦੇ, ਜਿਹੜੇ ਸੇਵਾਦਾਰ ਇੱਥੋਂ ਦੇ ਆ, ਉਹ ਕਹਿੰਦੇ ਅਸੀਂ ਚਿੱਟਾ ਖੁਦ ਵੇਖਿਆ, ਸਰਾਣੇ ਦੇ ਵਿੱਚ ਪਾਇਆ ਪਿਆ ਸੀ।
ਬਿਲਕੁਲ ਬਿਲਕੁਲ। ਫਿਰ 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 ਵੇਖੋ, ਇਹ ਹੈ ਨਾ ਵੀ ਚਿੱਟੇ ਦਾ ਕਾਰੋਬਾਰ ਚੱਲਦਾ ਤੇ ਫਿਰ ਕਮੇਟੀ ਜਵਾਬਦੇਹ ਹੈ ਨਾ ਇਹਦੀ।
ਇਹ ਤੁਸੀਂ ਗੱਲ ਮੰਨਦੇ ਹੋ?
ਫਿਰ ਉਹ ਕਮੇਟੀ ਜਵਾਬ ਦੇਵੇ ਜਿਹੜੀ ਕਹਿੰਦੇ ਵੀ ਕਮੇਟੀ ਇੱਥੇ ਬਣੀ ਸੀ, ਫਿਰ ਇੱਥੇ ਇਹਦਾ ਮਤਲਬ ਕਮੇਟੀ ਚਿੱਟੇ ਦਾ ਕਾਰੋਬਾਰ ਕਰਦੀ ਆ।
ਨਹੀਂ, ਉਹ ਨਹੀਂ, ਤੁਹਾਡੇ ਤੇ ਐਲੀਗੇਸ਼ਨ ਲੱਗਦੇ ਸੀ, ਉਹ ਕਹਿੰਦੇ ਵੀ ਵੀ ਤੁਸੀਂ ਵੇਚ ਰਹੇ ਤੁਹਾਡੇ।
ਦੇਖੋ, ਇੱਕ ਮਿੰਟ ਇੱਕ ਇੱਕ ਮਿੰਟ, ਕੀ ਕੀ ਗਿਆ?
ਵੇਖੋ, ਆ ਆ ਸੇਵਾਦਾਰ ਖੜਾ, ਆ ਸੇਵਾਦਾਰ ਖੜਾ ਨਾ, ਆ ਸੇਵਾਦਾਰ ਇਹ ਇਹ ਤੁਹਾਨੂੰ ਕਹਿ ਰਿਹਾ ਸੀ ਵੀ ਸਰਾਣੇ ਦੇ ਵਿੱਚ ਚਿੱਟਾ ਪਿਆ ਸੀ, ਇੰਨਾ ਪਿਆ ਸੀ, ਉਹਨਾਂ ਦੇ ਬੰਦੇ ਆ।
ਹਾਂ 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 ਬਿਲਕੁਲ। ਵੇਖੋ ਜੀ, ਵੇਖੋ ਮੈਂ ਤੁਹਾਨੂੰ ਮੈਂ ਮੈਂ ਇੱਕ ਮਿੰਟ, ਮੇਰੀ ਇੱਕ ਮਿੰਟ, ਮੈਂ ਮੈਂ ਦੱਸਦਾ ਜੀ ਇਹਦੇ ਬਾਰੇ।
ਨਹੀਂ ਨਹੀਂ, ਇਹ ਕੈਮਰੇ ਰਿਕਾਰਡ ਹੈ, ਕੈਮਰੇ 'ਚ।
ਵੇਖੋ, ਇਹ ਆ ਵੀ ਇਲਜ਼ਾਮ ਲਾਉਣ ਵਾਲੇ ਨੇ ਇਲਜ਼ਾਮ ਲਾ ਦੇਣਾ, ਤੇ ਸਾਰੇ ਨਗਰ ਨੂੰ ਸਾਡੇ ਬਾਰੇ ਵੀ ਪਤਾ ਵੀ ਅਸੀਂ ਕੀ ਕਰਦੇ ਹਾਂ। ਗੱਲ ਖਤਮ ਹੈ ਜੀ। ਇਹ ਤਾਂ ਨਗਰ ਨੂੰ ਪਤਾ, ਲੋਕਾਂ ਨੂੰ ਪਤਾ, ਸੱਚ ਆ ਜਿਹੜਾ ਉਹ ਸਭ ਦੇ ਸਾਹਮਣੇ ਆ।
ਨਹੀਂ ਨਹੀਂ, ਮੈਂ ਗੱਲ ਇਹ ਬੰਦਾ, ਇਹ ਸੇਵਾਦਾਰ ਕੱਲ ਵੀ ਵਿੱਚ ਸੀ, ਜਦੋਂ ਕੱਲ ਅਸੀਂ ਆਏ ਆ ਉਦੋਂ ਵੀ ਸੀ ਤੇ ਹੁਣ ਵੀ ਹੈ।
ਹੂੰ ਬਿਲਕੁਲ ਜੀ ਜੀ।
ਇਹ ਫਿਰ ਕੱਲ ਕਿਉਂ ਕਹਿ ਰਿਹਾ ਸੀ ਤੂੰ ਵੀ ਚਿੱਟਾ ਵਿੱਚ ਸਰਾਣੇ ਦੇ ਵਿੱਚ ਪਾ ਕੇ ਰੱਖਿਆ ਪਿਆ ਸੀ, ਮੈਂ ਆਪ ਵੇਖਿਆ?
ਮੈਂ ਵੇਖਿਆ ਸੀ, ਮੇਰੇ ਕੋਲੇ ਫੋਨ ਹੈ ਨਹੀਂ ਸੀ, ਮੈਂ ਵੀਡੀਓ ਬਣਾ ਲਈ।
ਦੱਸੋ ਫਿਰ ਚਿੱਟਾ ਉਹ।
ਉਹੀ ਕਹਿ ਰਹੇ ਨਾ ਤੁਹਾਨੂੰ, ਉਹ ਮੈਂ ਗੱਲ ਪਹਿਲਾਂ ਹੀ ਕਹਿਤੀ ਨਾ, ਮੰਨ ਲਓ ਇੱਕ ਦੂਜੇ ਤੇ ਇਲਜ਼ਾਮ ਲੱਗਦੇ ਆ, ਰਣਜੀਤ ਸਿੰਘ ਕਿਸੇ ਤੇ ਲਾਉਂਦਾ ਤੇ ਉਹ ਬੰਦਾ ਰਣਜੀਤ ਸਿੰਘ ਤੇ ਲਾਉਂਦਾ। ਅਸੀਂ ਆਨੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਅਸੀਂ ਆਨੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਜੇ ਕੋਈ ਦੋਸ਼ੀ ਆ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਦਿਓ।
ਮੇਰੇ ਕੋਲੇ ਫੋਨ ਹੁੰਦਾ ਮੈਂ ਵੀਡੀਓ ਬਣਾਉਣੀ ਸੀ ਜੀ, ਫੋਨ ਹੈ ਨਹੀਂ ਸੀ ਮੇਰੇ ਕੋਲੇ।
ਤੁਸੀਂ ਇਹ ਤੇ ਕਾਰਵਾਈ ਕਿਉਂ ਨਹੀਂ ਕਰਾ ਰਹੇ? ਤੁਹਾਡੀ ਸਰਕਾਰ ਆ, ਤੁਹਾਡੇ ਤੇ ਦੋਸ਼ ਲੱਗ ਰਹੇ ਆ।
ਮੈਂ ਬਹੁਤ ਰੌਲਾ ਪਾਇਆ ਜੀ, ਨਹੀਂ ਕੋਈ ਉਹਨੇ ਗੱਲ।
ਫੇਰ ਉਹੀ ਗੱਲ ਜੀ, ਮੈਂ ਤਾਂ ਇਹ ਪ੍ਰਸ਼ਾਸਨ ਨੂੰ ਫਿਰ ਕਹਿ ਰਿਹਾ ਵੀ ਦੋਨਾਂ ਦੀਆਂ ਦਰਖਾਸਤਾਂ ਇੱਕ ਦੂਜੇ ਤੇ ਆ, ਉਹਦੀ ਇਨਵੈਸਟੀਗੇਸ਼ਨ ਹੋ ਕੇ ਤਾਂ ਉਹਦੇ ਤੇ ਕਾਰਵਾਈ ਬਣੇ ਬੰਦੇ ਤੇ ਜਿਹਦੇ ਤੇ ਬਣਦੀ ਆ, ਜਿਹੜਾ ਦੋਸ਼ੀ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਤੁਸੀਂ ਇਹ ਤਾਂ ਕਲੀਅਰ ਕਰੋ ਵੀ ਉਹ ਔਰ ਸਰਾਣੇ ਵਿੱਚ ਚਿੱਟਾ ਸੀ ਕਿ ਦਾ ਸੇਵਾਦਾਰ ਤੋਂ ਤਾਂ ਕਲੀਅਰ ਕਰਾਓ ਨਾ ਪਹਿਲਾਂ।
ਹਾਂ ਹੂੰ
ਜੀ ਜੀ ਕਰਾ ਲੈਣੇ। ਹਾਂਜੀ ਦੱਸੋ।
ਸੀਗਾ ਜੀ, ਸਰਾਣੇ ਦੇ ਵਿੱਚ ਸੀਗਾ ਚਿੱਟਾ।
ਕਿਹਨੇ ਰੱਖਿਆ? ਪੰਚਾਇਤ ਨੇ ਰੱਖਤਾ?
ਨਹੀਂ, ਪੰਚਾਇਤ ਨੇ ਨਹੀਂ ਰੱਖਿਆ ਜੀ। ਠੀਕ ਆ, ਇੱਥੇ ਆਪਣੇ ਪਿੰਡ ਦੇ ਵਿੱਚ ਤੁਹਾਡੇ, ਹਾਂ ਤੁਹਾਡੀ ਕਮੇਟੀ ਜਿਹੜੀ ਪਹਿਲਾਂ ਪਿੰਡ ਦੇ ਵਿੱਚ ਬਣੀ ਸੀ ਨਾ, ਬਣੀ ਸੀ ਨਾ, ਉਦੋਂ ਤੁਸੀਂ ਆਉਂਦੇ ਹੁੰਦੇ ਸੀ ਨਾ ਇੱਥੇ, ਇੱਥੇ ਆਉਂਦੇ ਹੁੰਦੇ ਸੀ ਨਾ, ਬਾਹਰ ਦੇ ਵਿੱਚੋਂ ਮੁੜ ਜਾਂਦੇ ਸੀ ਨਾ, ਉਹ ਕੋਈ ਨਾ ਕੋਈ ਮਾਜਰਾ ਸੀਗਾ ਜੀ ਇੱਥੇ।
ਸਾਡੇ ਆਉਣ ਤੋਂ ਪਹਿਲਾਂ ਸੀ ਨਾ ਕਮੇਟੀ ਬਣ ਗਈ।
ਠੀਕ ਆ ਜੀ, ਮੇਰੇ ਕੋਲੇ ਫੋਨ ਹੈ ਨਹੀਂ ਸੀ ਨੇ, ਮੈਂ ਤੁਹਾਨੂੰ ਉਹ ਵੀ ਸਬੂਤ ਦੇ ਦਿੰਦਾ।
ਨਹੀਂ ਨਹੀਂ, ਉਹ ਰੱਖਿਆ ਪਹਿਲਾਂ ਦਾ ਕਿ ਹੁਣ ਵਾਲਿਆਂ ਦਾ ਰੱਖਿਆ ਸੀ?
ਠੀਕ ਹੈ ਨਾ? ਹੋਣ ਵਾਲਾ ਦਾ ਨਹੀਂ, ਪਹਿਲਾਂ ਦਾ ਰੱਖਿਆ ਵਾ ਸੀਗਾ ਜੀ, ਕਿਉਂਕਿ ਇਹ ਰਣਜੀਤ ਹੀ ਹੁੰਦਾ ਸੀ, ਰਣਜੀਤ ਨੂੰ ਹੀ ਪਤਾ ਸੀਗਾ। ਠੀਕ ਆ, ਨਾ ਤਾਂ ਅਸੀਂ ਕਮਰੇ 'ਚ ਵੜਦੇ ਸੀ, ਨਾ ਸਾਨੂੰ ਵੜਨ ਦਿੰਦਾ ਸੀ ਉਹ। ਠੀਕ ਆ, ਆਪਾਂ ਗੱਲ ਸੱਚੀ ਕਵਾਂਗੇ ਜਿਹੜੀ ਕਵਾਂਗੇ। ਠੀਕ ਆ, ਰਣਜੀਤ ਇੱਥੋਂ ਦਾ ਸੇਵਾਦਾਰ ਹੀ ਸੀਗਾ ਜੀ ਮੁੰਡਾ ਇੱਥੋਂ
ਰ- ਰਣਜੀਤ ਕੌਣ? ਰਣਜੀਤ ਕੌਣ ਸੀ? ਜਦੋਂ ਸ਼ਰੇਆਮ ਬੰਦਾ ਕਹਿ ਰਿਹਾ, ਵੇਖੋ ਤੁਹਾਡੇ ਪਿੰਡ ਦਾ ਬੰਦਾ, ਤੁਹਾਡੇ ਨਗਰ ਦਾ ਬੰਦਾ, ਫਿਰ ਉਹ
ਨਹੀਂ, ਫਿਰ ਉਹ ਉਹ ਖਤਮ ਯਾਰ। ਇਹ ਨਵੀਂ ਪੰਚਾਇਤ, ਨਵੀਂ ਕਮੇਟੀ ਨੂੰ ਤਾਂ ਪਤਾ ਹੀ ਨਹੀਂ ਜੀ ਚਿੱਟੇ ਦਾ, ਤਾਂ ਪਹਿਲਾਂ ਦਾ ਨਾ ਉਹ।
ਪਹਿਲਾਂ ਦਾ ਇਹਨਾਂ ਨੂੰ ਕੋਈ ਨਹੀਂ ਕਹਿ ਰਿਹਾ, ਅਸੀਂ ਕੱਲ ਵੀ ਜਾਂਦੇ ਸੀ ਕਹੀ ਸੀ
ਹਾਂ, ਇਹਨਾਂ ਨੂੰ ਤਾਂ ਕੋਈ ਕਹਿ ਹੀ ਨਹੀਂ ਰਿਹਾ ਜੀ ਕਮੇਟੀ ਨੂੰ, ਪਹਿਲਾਂ ਵਾਲੀ ਦਾ ਉਹ।
ਪਹਿਲਾਂ ਵਾਲੀ ਦਾ ਜੀ।
ਜੀ ਜੀ
ਜੀ।
ਹਾਂਜੀ, ਤੁਹਾਨੂੰ ਮੈਂ ਦੱਸ ਦਿੰਦਾ ਜੀ।
ਹਾਂਜੀ ਹਾਂ ਅ, ਸਰ, ਜਿਹੜੀ ਗੱਲ ਸ਼ੁਰੂ ਤੋਂ ਹੋ ਰਹੀ ਹੈ, ਅਸੀਂ ਨਾ ਇੱਕ ਸਰਪੰਚ ਸਾਹਿਬ ਨੇ ਇੱਕ ਦੋ ਵਾਰੀ ਕਿਹਾ, ਪਰ ਪਤਾ ਨਹੀਂ ਕਿਉਂ ਗੱਲ ਨੂੰ ਤੋੜ ਮਰੋੜਿਆ ਜਾ ਰਿਹਾ। ਇਲਜ਼ਾਮ ਪੰਚਾਇਤ ਤੇ ਨਹੀਂ ਲੱਗ ਰਹੇ, ਇਲਜ਼ਾਮ ਸਾਡੇ ਤੇ ਨਹੀਂ ਲੱਗ ਰਹੇ। ਉਹ ਕੋਈ ਥਰਡ ਪਰਸਨ ਆ ਰਣਜੀਤ, ਜਿਹੜਾ ਰਣਜੀਤ ਔਰ ਹੁਕਮ ਚੰਦ ਦੋਵੇਂ ਆਪਸ 'ਚ ਇੱਥੇ ਸੇਵਾ ਕਰਦੇ ਆ। ਇਹ ਦੋਵਾਂ ਦਾ ਆਪਸ 'ਚ ਬਿਆਨਬਾਜ਼ੀ ਆ, ਉਹ ਕਹਿੰਦਾ ਇਹ ਵੇਚਦਾ, ਉਹ ਕਹਿੰਦਾ ਇਹ ਵੇਚਦਾ। ਜਦੋਂ ਦੂਸਰੀ ਗੱਲ ਤੁਸੀਂ ਇਹ ਗੱਲ ਕਹੀ ਵੀ ਜਦੋਂ ਤੁਹਾਡੇ ਤੇ ਤੁਹਾਨੂੰ ਪਤਾ ਲੱਗਾ ਤੁਸੀਂ ਕਾਰਵਾਈ ਕਿਉਂ ਨਹੀਂ ਕਰਾਉਂਦੇ, ਹੁਣੇ ਤੁਸੀਂ ਕਹੀ ਨਾ ਸਰਪੰਚ ਸਾਹਿਬ, ਸ਼੍ਰੀਮਾਨ ਜੀ, ਜਿਹੜੇ ਤੁਸੀਂ ਗੱਲ ਕਰ ਰਹੇ ਹੋ ਨਾ ਰਣਜੀਤ ਸਿੰਘ ਦੀ, ਇਹ ਬਾਈ ਜੀ ਗੱਲ ਕਰ ਰਹੇ ਆ, ਉਹ ਰਣਜੀਤ ਸਿੰਘ ਦੇ ਮੁੰਡੇ ਤੇ ਪੁੱਛੋ ਪਰਚਾ ਪਰਸੋਂ ਹੋਇਆ ਹੋਇਆ ਬੰਦਾ ਅੰਦਰ ਆ, ਠੀਕ ਆ, ਫਿਰ ਕਿਵੇਂ ਤੁਸੀਂ ਕਹਿ ਸਕਦੇ ਵੀ ਅਸੀਂ ਕਾਰਵਾਈ ਨਹੀਂ ਕਰਾਉਂਦੇ? ਦੂਸਰੀ ਚੀਜ਼ ਇਹ ਹੈ, ਜਿਹੜੇ ਬਿਆਨਬਾਜ਼ੀ 'ਚ ਜਿਹੜੀ ਗੱਲ ਆਉਂਦੀ ਆ ਵੀ ਇਹ ਚਿੱਟਾ ਐਂ ਕੀਤਾ ਗਿਆ, ਐਂ ਕੀਤਾ ਗਿਆ, ਤੁਸੀਂ ਇਸ ਚੀਜ਼ ਨੂੰ ਇਹ ਦੇਖੋ ਵੀ ਜਦੋਂ ਵੀਡੀਓ ਆਈ, ਪੰਚਾਇਤ ਦਾ ਅਧਿਕਾਰ ਆ ਵੀ ਜਦੋਂ ਨਗਰ ਦੇ ਵਿੱਚ ਕੋਈ ਗਲਤ ਚੀਜ਼ ਹੁੰਦੀ ਹੈ, ਪੰਚਾਇਤ 'ਚ ਕਿਤੇ ਵੀ ਉੱਥੇ ਜਾ ਕੇ ਕੰਮ ਕਰ ਸਕਦੀ ਹੈ। ਪੰਚਾਇਤ ਇੱਥੇ ਆਈ, ਪੰਚਾਇਤ ਨੇ ਕੰਮ ਕੀਤਾ। ਦੂਸਰੇ ਸਤਿਕਾਰਯੋਗ ਬੀਬੀ ਜੀ ਨੇ ਕੱਲ ਇਹ ਗੱਲ ਕਹੀ ਵੀ ਅਹ, ਕੇਵਲ ਸਿੰਘ ਜੀ ਇੱਥੇ ਕੀ ਲੈਣ ਆਏ, ਮੈਂ ਵੀਡੀਓ ਵੇਖੀ ਤੁਹਾਡੀ, ਉਹਦੇ ਵਿੱਚ ਸਰ ਵੇਖੋ ਕਿ ਇਹ ਜੋ ਪੰਚਾਇਤੀ ਜ਼ਮੀਨ ਆ, ਪੰਜ ਗਰਾਈ ਕਲਾਂ ਜਿਹੜੀ ਮੇਨ ਪੰਚਾਇਤ ਆ, ਉਹਨਾਂ ਦੇ ਸਰਪੰਚ ਆ। ਇਹ ਮੇਨ ਪੰਚਾਇਤ ਦੇ ਅੰਡਰ ਜ਼ਮੀਨ ਆ ਤੇ ਸਰਪੰਚ ਕਿਉਂ ਨਹੀਂ ਆ ਸਕਦਾ ਜੀ? ਹੱਕ ਆ ਸਾਡਾ ਆਉਣ ਦਾ। ਉਸ ਤੋਂ ਬਾਅਦ ਜਿਹੜੀ ਦੂਸਰੀ ਚੀਜ਼ ਜਿਹੜੀ ਆਪਾਂ ਇੱਥੇ ਕ- ਕ- ਹੁਣ ਇਸ਼ੂ ਕੀ ਆ? ਇਸ਼ੂ ਇੱਥੇ ਇਹ ਆ ਕਿ ਇੱਕ ਮੋਨੋਪੋਲੀ ਤੋੜਨ ਦਾ ਇਸ਼ੂ ਆ। ਅਸੀਂ ਇਹ ਚਾਹੁੰਦੇ ਆ ਔਰ ਨਗਰ ਸਾਰਾ ਇਹ ਚਾਹੁੰਦਾ ਵੀ ਇੱਥੇ ਪਾਰਦਰਸ਼ਤਾ ਦੇ ਤੌਰ ਤੇ ਕਮੇਟੀ ਹੋਵੇ, ਪਾਰਦਰਸ਼ਤਾ ਦੇ ਤੌਰ ਤੇ ਕੰਮ ਕੀਤਾ ਜਾਵੇ। ਜਿਹੜੀ ਕੋਈ ਸੰਗਤ ਆਵੇ, ਜੋ ਤਿਲ ਫੁੱਲ ਦਵੇ, ਉਹ ਇਨ ਬਿਨ ਉਵੇਂ ਹੀ ਲੱਗੇ। ਜੇ ਮੈਂ ਤੁਹਾਡੀ ਵੀਡੀਓ 'ਚ ਵੀ ਵੇਖਿਆ ਸੀ ਵੀ ਕਿਹਾ ਜਾਂਦਾ ਵੀ ਇੱਥੇ ਕਿਹੜਾ ਅੱਸੀ ਕਿੱਲਿਆਂ ਦੀ ਯਾਨੀ ਕਿ ਹਨਾ ਠੇਕਾ ਆਉਂਦਾ। ਅੱਸੀ ਕਿੱਲਿਆਂ ਦਾ ਠੇਕਾ ਨਹੀਂ ਆਉਂਦਾ, ਕੋਈ ਗੱਲ ਨਹੀਂ। ਜਿਹੜਾ ਪੀਰ ਫਕੀਰ ਹੁੰਦਾ ਉੱਥੇ ਉੱਥੇ ਪੈਸਿਆਂ ਦਾ ਘਾਟਾ ਨਹੀਂ ਹੁੰਦਾ ਉੱਥੇ। ਔਰ ਉਸ ਤੋਂ ਬਾਅਦ ਜਿਹੜੀ ਸੰਗਤ ਹੁੰਦੀ ਆ, ਉਹਦੇ ਤੇ ਕੋਈ ਪੈਸਿਆਂ ਦਾ ਘਾਟਾ ਨਹੀਂ ਹੁੰਦਾ। ਅਗਰ ਅਗਰ ਜਿਹੜੀ ਇੰਡੀਵਿਜੂਅਲ ਕਮੇਟੀ, ਜਿਹੜਾ ਸਾਨੂੰ ਨਹੀਂ ਪਤਾ ਬਣੀ ਕਿ ਨਹੀਂ ਬਣੀ, ਅਗਰ ਉਹ ਬਣੀ ਸੀ ਜਾਂ ਪੰਦਰਾਂ ਸਾਲ ਹੋ ਗਏ ਸੀ, ਕੀ ਉਹ ਕਮੇਟੀ ਇੰਨਾ ਉਪਰਾਲਾ ਨਹੀਂ ਸੀ ਕਰ ਸਕਦੀ ਵੀ ਕੋਈ ਸੰਗਤ ਤੋਂ ਦਾਨ ਪੁੰਨ ਇਕੱਠਾ ਕਰਕੇ ਤੇ ਇਹ ਜਿਹੜੀ ਇਹ ਜਗ੍ਹਾ ਵਾਸਤੇ ਕੁਝ ਕਰਦੇ? ਜੇ ਜੇ ਜਿਹੜੇ ਹੁਣ ਨਵੇਂ ਆਏ, ਜਿਹੜੀ ਹੁਣ ਨਵੀਂ ਸੰਗਤ ਆਉਂਦੀ ਆ, ਬੈਠਣਾ ਚਾਹੁੰਦੀ ਆ ਜਾਂ ਬੈਠੇ ਆ, ਜਿਹੜੇ ਕੰਮ ਕਰਦੇ ਆ, ਉਹ ਬੰਦੇ ਆਪਦੀ ਉਹ ਕਹਿੰਦੇ ਵੀ ਸਾਨੂੰ ਇੱਕ ਸਾਲ ਦਾ ਸਮਾਂ ਦਿਓ, ਅਸੀਂ ਇੱਕ ਸਾਲ 'ਚ ਵਿਖਾ ਦਿਆਂਗੇ ਵੀ ਇੱਥੇ ਕੀ ਹੈ। ਵੀ ਜੇ ਤੀਹ ਤੋਂ ਪੈਂਤੀ ਰੁਪਏ ਦਾ ਕਹਿੰਦੇ ਸੀ ਮੱਥਾ ਟਿਕਦਾ, ਤੇ ਚਲੋ ਆਪਾਂ ਮੱਥਾ ਨਹੀਂ ਗੁਰੂ ਘਰ ਦਾ ਕਦੀ ਵੀ ਗੋਲਕ ਨਹੀਂ ਤੱਕੀ ਦੀ ਕੀ ਹੁੰਦਾ ਕੀ ਨਹੀਂ ਹੁੰਦਾ। ਜਿੰਨਾ ਵੀ ਟਿਕਦਾ ਨਹੀਂ ਟਿਕਦਾ ਉਹ ਮਹਾਰਾਜ ਜਾਣਦਾ। ਫਿਰ ਇਹਨੂੰ ਕੰਮ ਕਰਨ ਦਿੱਤਾ ਜਾਵੇ ਨਾ ਨਵਿਆਂ ਬੰਦਿਆਂ ਨੂੰ, ਮੁੰਡਿਆਂ ਨੂੰ ਕੰਮ। ਪੰਦਰਾਂ ਸਾਲ ਉਹਨਾਂ ਦੇ, ਅੱਠ ਸਾਲ ਵੇਖ ਲਏ ਉਹਨਾਂ ਦੇ ਹਨਾ, ਅੱਠ ਸਾਲ 'ਚ ਤੁਹਾਡੇ ਸਾਹਮਣੇ ਆ ਸਾਰਾ ਕੁਝ। ਹੁਣ ਇਹਨਾਂ ਨੂੰ ਸਾਲ ਵੇਖਦੇ ਆ, ਸੱਤ ਸਾਲ ਦੇ ਬਾਅਦ ਵੇਖ ਲਾਂਗੇ ਕੀ ਹੁੰਦਾ। ਦੂਸਰੀ ਦੂਸਰੀ ਚੀਜ਼ ਸਰ, ਇੱਕ ਮਿੰਟ ਹੁਣ ਮੈਨੂੰ ਕੰਪਲੀਟ ਕਰਨ ਦਿਓ। ਦੂਸਰੀ ਚੀਜ਼ ਇਹ ਆ, ਵਾਰ-ਵਾਰ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਜੀ committee registered, committee registered. Committee ਜਦੋਂ ਰਜਿਸਟਰਡ ਹੁੰਦੀ ਸਰ, ਪਿੰਡ ਦੀ ਪੰਚਾਇਤ ਬੈਠਦੀ, ਪਿੰਡ ਦੇ ਨਗਰ ਬੈਠਦੇ, ਦੱਸੋ ਵੀ ਉਹ ਨਗਰ ਚੋਂ ਕਿਹੜੇ ਬੰਦੇ ਨੂੰ ਚੁਣਿਆ ਗਿਆ ਵੀ ਆਹ ਬੰਦੇ ਨੂੰ ਪ੍ਰਧਾਨ ਲਾ, ਪੁੱਛਿਆ ਕਿਸੇ ਤੋਂ? ਉਸ ਤੋਂ ਬਾਅਦ ਉਸ ਤੋਂ ਬਾਅਦ ਸ਼੍ਰੀਮਾਨ ਜੀ, ਕਮੇਟੀ ਦਾ ਇਹ ਰੂਲ ਆ ਕਿ ਹਰ ਸਾਲ ਚੋਣ ਹੋਵੇ। ਕੀ ਹਰ ਸਾਲ ਚੋਣ ਹੋਈ? ਹਰ ਸਾਲ ਬਾਅਦ ਦੱਸਿਆ ਵੀ ਪੰਚਾਇਤ ਬਦਲਣਾ, ਮੈਂਬਰ ਬਦਲਣਾ ਜਾਂ ਇਹਨਾਂ ਦਾ ਪ੍ਰਬੰਧਕ ਬਦਲਣਾ, ਕਿਹੜਾ ਬਦਲਣਾ? ਹੋਇਆ ਕੁਝ ਨਹੀਂ ਹੋਇਆ। ਇਹ ਸਿਰਫ ਉਹੀ ਚੀਜ਼ ਆ ਕਿ ਇਸ ਚੀਜ਼ ਨੂੰ ਇੱਕ ਕਬਜ਼ਾ ਧਾਰੀ ਕਬਜ਼ਾ ਕਰਨਾ ਚਾਹੁੰਦੇ ਆ, ਉਹ ਸੰਗਤ ਨਹੀਂ ਹੋਣ ਦਊਗੀ ਹੁਣ, ਕਿਉਂਕਿ ਜੋ ਪਹਿਲਾਂ ਹੋ ਗਿਆ ਹੋ ਗਿਆ, ਹੁਣ ਨਹੀਂ ਹੋਣ ਦਊਗੀ। ਸ਼ਰਧਾ ਮੁਤਾਬਕ ਕੰਮ ਕਰਾਂਗੇ। ਔਰ ਮੈਂ ਵਾਅਦਾ ਕਰਦਾ ਸਾਡੇ ਨਗਰ ਦੇ ਬੰਦਿਆਂ ਨੂੰ, ਮਿੱਤਰਾਂ ਨੂੰ ਵੀ ਜਿਹੜੇ ਹੁਣ ਮਿੱਤਰ ਕੰਮ ਕਰਨਗੇ ਇੱਥੇ, ਉਹ ਕਿਸੇ ਪਾਰਟੀ ਦੇ ਨਹੀਂ ਹੋਣਗੇ, ਸਾਂਝੇ ਹੋਣਗੇ। ਔਰ ਉਹ ਪਹਿਲਾਂ ਤਾਂ ਅਸੀਂ ਤਾਂ ਚਾਹੁੰਦੇ ਆ ਵੀ ਸਾਲ ਨਹੀਂ ਤੇ ਸਾਲ ਨਹੀਂ ਤੇ ਸਾਲ 'ਚ ਦੋ ਵਾਰ ਘੱਟੋ ਘੱਟ ਉਹ ਹਿਸਾਬ ਦਊਗੀ ਵੀ ਕਿੰਨੇ ਕਿੱਦਾਂ ਕੀ ਇੱਥੇ ਆਊਟਪੁੱਟ ਆ, ਕੀ ਇਨਪੁੱਟ ਆ। ਜੇ ਉਹ ਹਿਸਾਬ ਦਊਗੀ ਤੇ ਉਸ ਤੋਂ ਬਾਅਦ ਫਿਰ ਜਿਹੜੀ ਪੰਚਾਇਤ ਆ ਜਾਂ ਉਹ ਫਿਰ ਪੁਰਾਣੀ ਕਮੇਟੀ ਤੋਂ ਵੀ ਹਿਸਾਬ ਲਊਗੀ ਵੀ ਅੱਠ ਸਾਲ ਹੋ ਗਏ, ਇੱਕ ਮਹੀਨੇ 'ਚ ਜੇ ਸੌ ਚਲੋ ਜਿੰਨਾ ਵੀ ਉਹ ਅੱਠ ਕਹਿੰਦੇ ਸੀ ਕੱਲ, ਜਿੰਨਾ ਵੀ ਆਇਆ ਵੀ ਇਹਨਾਂ ਨੇ ਇੱਕ ਸਾਲ 'ਚ ਦੇ ਦਿੱਤਾ ਵੀ ਇੱਕ ਸਾਲ 'ਚ ਸਾਲ ਮੰਨ ਕੇ ਚਲੋ ਲੱਖ ਜਾਂ ਦੋ ਲੱਖ ਰੁਪਈਆ ਆਇਆ ਸੀ, ਆਹ ਲਾਤਾ। ਹੁਣ ਉਹ ਉਹਨਾਂ ਨੂੰ ਵੀ ਚਾਹੀਦਾ ਨਾ ਵੀ ਜਿਹੜਾ ਅੱਠ ਦਸ ਸਾਲ ਦਾ ਹਿਸਾਬ ਆ ਵੀ ਫਿਰ, ਕਿਉਂਕਿ ਇਹ ਤਾਂ ਇੰਨਾ ਕੀ ਹੋਊਗਾ ਨਾ ਵੀ ਇਹ ਤਾਂ ਹੋ ਨਹੀਂ ਸਕਦਾ ਵੀ ਇਹਨਾਂ ਦੇ ਆਉਂਦੇ ਇੱਕਦਮ ਕਿਤੋਂ ਛੱਪਰ ਪਾੜ ਗਿਆ ਹਨਾ। ਇਹਨਾਂ ਚੀਜ਼ਾਂ ਦਾ ਹਿਸਾਬ ਦਾ ਪਾਰਦਰਸ਼ਤਾ ਤਾਂ ਬਣਦੀ ਹੈ ਨਾ ਜੀ। ਅਸੀਂ ਪਾਰਦਰਸ਼ਤਾ ਦੇ ਪੱਖ 'ਚ ਆ, ਅਸੀਂ ਕਿਸੇ ਪਾਰਟੀ ਬਾਜੀ ਦਾ ਪੱਖ 'ਚ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹਨੂੰ ਸਿਰਫ ਰਾਜਨੀਤਿਕ ਰੰਗ ਦਿੱਤਾ ਜਾ ਰਿਹਾ।
ਨਹੀਂ, ਪੰਚਾਇਤ ਸਾਂਝੀ ਹੁੰਦੀ ਸਭ ਦੀ। ਪੰਚਾਇਤ ਵੇਖੋ ਨਗਰ ਸਾਰਾ ਖੜਾ, ਪੰਚਾਇਤ ਸਭ ਦੀ ਸਾਂਝੀ ਆ। ਵੇਖੋ ਮੈਂ ਤਾਂ ਇਹ ਵੀ ਆ ਇਹ ਜੇ ਕਮੇਟੀ ਖੜੀ ਆ ਸਾਰੀ, ਮੈਂ ਇਹਨਾਂ ਨੂੰ ਵੀ ਕਹਿੰਦਾ ਜਿਹੜਾ ਵੀ ਕੋਈ ਸੇਵਾਦਾਰ ਤੇ ਸੇਵਾ ਕਰੇ ਉਹਨੂੰ ਜੀ ਆਇਆਂ ਕਹੋ, ਭਲਾ ਉਹ ਕੋਈ ਵੀ ਆ। ਠੀਕ ਹੈ ਜੀ, ਆਪਣਾ ਜੀ ਆਇਆਂ ਕਹਿਣ ਬਣਦਾ।
ਜੀ ਜੀ ਜੇ ਧਾਰਮਿਕ ਜਗ੍ਹਾ ਤੇ ਇਹੋ ਜਿਹੇ ਵਿਵਾਦ ਬਣਨਗੇ, ਜਿਹੜੇ ਸ਼ਰਧਾਲੂ ਆ, ਜਿਹਨਾਂ ਦੀ ਆਸਥਾ ਲੋਕਾਂ ਦੀ ਜੁੜੀ ਹੋਈ ਆ, ਉਹ ਟੁੱਟੂਗੀ?
ਟੂਗੀ ਸਰ, ਕਿਉਂਕਿ ਹਰ ਬੱਚੇ ਨੂੰ ਆਪਾਂ ਕਹਿੰਦੇ ਆ ਹਰ ਨਵੀਂ ਇਹ ਨਸ਼ੇ ਤੋਂ ਬਚੋ। ਜੇ ਨਸ਼ਾ ਹੀ ਇਹ ਚੀਜ਼ਾਂ ਤੇ ਹੋਣ ਲੱਗ ਗਿਆ ਫਿਰ ਉਹ ਤਾਂ ਤਕਲੀਫ ਤਾਂ ਹੋਊਗੀ। ਆਪਾਂ ਧਰਮ ਜਗ੍ਹਾ ਤੇ ਲਾਉਣਾ ਵੀ ਕਿਤੇ ਵੀ ਕਿਤੇ ਵੀ ਗੁਰੂ ਘਰ ਆ, ਗੁਰੂ ਘਰ ਹੀ ਇਹ ਇੱਕ ਤਰ੍ਹਾਂ ਦਾ ਫੱਕਰਾਂ ਦੀ ਜਗ੍ਹਾ। ਨਸ਼ੇ ਤੋਂ ਪਾਸੇ ਹਟਾਉਣ ਵਾਸਤੇ ਬੱਚੇ ਨੂੰ ਉੱਥੇ ਘੱਲਦੇ ਆ ਬਈ ਤੂੰ ਮਹਾਰਾਜ ਦਾ ਨਾਮ ਲੈ ਚਾਹੇ ਖਿਡਾਰੀ ਬਣ, ਇਹੀ ਗੱਲ ਹੁੰਦੀ।
ਜੀ ਜੀ ਆਮ ਤੌਰ ਤੇ ਜਿਹੜੀਆਂ ਦ- ਪੀਰਾਂ ਦੀਆਂ ਦਰਗਾਹਾਂ ਹੁੰਦੀਆਂ, ਉੱਥੇ ਨਾ ਜ਼ਿਆਦਾ ਤੌਰ ਤੇ ਸੁਲਫਾ ਗਾਂਜਾ ਪੀਤਾ ਜਾਂਦਾ। ਕੀ ਇਹਨਾਂ ਜਗ੍ਹਾ ਨੂੰ, ਇਹਨਾਂ ਚੀਜ਼ਾਂ ਨੂੰ ਤੁਸੀਂ ਮੰਨਦੇ ਹੋ ਵੀ ਇਹ ਵੀ ਪੀਣੀਆਂ ਚਾਹੀਦੀਆਂ ਉੱਥੇ? ਹੈ ਤਾਂ ਨਸ਼ਾ ਹੀ ਇਹ ਵੀ।
ਇਹ ਬਾਬਾ ਜੀ ਨੂੰ ਪਤਾ ਜੀ ਜ਼ਿਆਦਾ, ਕਿਉਂਕਿ ਸੇਵਾ ਕਰਦੇ ਆ ਬਾਬਾ।
ਕਿਉਂ ਜੀ
ਨਹੀਂ ਪੀਣੀਆਂ ਚਾਹੀਦੀਆਂ ਜੀ, ਇਹ ਨਹੀਂ ਪੀਣੀਆਂ ਚਾਹੀਦੀਆਂ, ਸੇਵਾ ਕਰਨੀ ਚਾਹੀਦੀ ਹੈ ਸੰਗਤ ਨੂੰ।
ਨਹੀਂ ਹੋਣੀ ਚਾਹੀਦੀ? ਤੇ ਤੁਹਾਡੇ ਇੱਥੇ ਉਹ ਇੱਥੇ ਪੰਨੀ ਜਿਹੀ ਤੇ ਪਈ ਆ ਇੱਥੇ ਇੱਕ, ਉਹ ਕਾਹਦੀ ਸਰਕਟ ਦਾ ਪਿਆ ਉਹ ਕੀ?
ਇਹ ਨਹੀਂ ਸਾਨੂੰ ਪਤਾ ਵੀ ਕਿਹਦੀ ਇਹ, ਬ- ਕਮੇਟੀ ਨੂੰ ਪੁੱਛਿਆ ਜਾਵੇ ਵੀ ਕਿਹਦੀ ਹੈ ਇਹ।
ਕੈਮਰਾ ਮੈਨੂੰ ਕਾ ਦਿਖਾਇਆ, ਵੇਖੋ ਇੱਕ ਆਹ ਪਈ ਆ ਇੱਥੇ, ਇੱਥੇ ਇਹ ਆਹ ਪਈ ਆ ਲੈ, ਆ ਆ ਆ ਪਈ ਆ, ਆ ਪਈ ਆ। ਹਾਂਜੀ,
ਜਿਹੜੀਆਂ ਇਹ ਪੰਨੀਆਂ ਪਈਆਂ ਨਾ, ਇਸੇ ਚੀਜ਼ ਨੂੰ ਅਸੀਂ ਰੋਕਦੇ ਆ ਵੀ ਇਹ ਪੰਨੀਆਂ ਪਈਆਂ ਅਸੀਂ ਵੇਖੀਆਂ ਵੀ ਕਿਉਂ ਮਾੜੇ ਕੰਮ ਹੁੰਦੇ ਇੱਥੇ, ਮਾੜੇ ਕੰਮ ਨਹੀਂ ਚਾਹੀਦੇ।
ਹੁਣ ਇੱਥੇ ਸਮਝ ਨਹੀਂ ਲੱਗ ਰਹੀ, ਤੁਸੀਂ ਕਹਿੰਦੇ ਅਸੀਂ ਰੋਕ ਰਹੇ ਆ, ਉਹ ਬੀਬਾ ਜੀ ਕੱਲ ਆਏ ਸੀ ਉਹ ਕਹਿੰਦੇ ਅਸੀਂ ਰੋਕਦੇ ਹਾਂ। ਹੁਣ ਇਹ ਕੋਈ
ਅਸੀਂ ਉਹ ਜਾਣੇ ਨਾ ਜੀ, ਦੇਖੋ ਜੇ ਉਹ ਰੋਕਦੇ ਹੁੰਦੇ, ਉਹ ਆਂਦੇ ਸਤਾਰਾਂ ਸਾਲ ਹੋ ਗਏ ਜਿਹੜੀ ਕਮੇਟੀ ਬਣੀ ਨੂੰ, ਜੇ ਉਹ ਰੋਕਦੇ ਹੁੰਦੇ ਤਾਂ ਫਿਰ ਇੱਥੇ ਆਹ ਹਾਲ ਕਿਉਂ ਹੁੰਦਾ? ਚਿੱਟੇ ਵਾਲੇ ਤੇ ਸਾਡੇ ਕੋਲੇ ਲੋਕ ਕਿਉਂ ਪਹੁੰਚਦੇ? ਨੰਬਰ ਦੋ, ਪੰਚਾਇਤ ਕੋਲੇ ਪਹੁੰਚੇ ਆ ਨਾ। ਨੰਬਰ ਦੋ, ਉਹਨਾਂ ਦਾ ਬਿਆਨ ਆ ਕਿ ਇੱਥੇ ਕੱਲ ਅਮਰਜੀਤ ਕੌਰ ਬੋਲਦੀ ਸੀ, ਅੱਧਾ ਕਿਲੋ ਦੀ ਕੁਆਂਟੀਟੀ ਸੀ, ਹੈਵੀ ਰਿਕਵਰੀ, ਅੱਧਾ ਕਿਲੋ ਚਿੱਟਾ ਗਿਆ ਕਿੱਥੇ, ਪੁਲਿਸ ਕਿਉਂ ਨਾ ਸੱਦੀ ਗਈ? ਫਿਰ ਦੂਸਰਾ ਉਹਦੇ ਘਰ ਵਾਲਾ ਕਹਿੰਦਾ ਇੰਨਾ ਸੀ, ਉਹ ਜਿਹੜੇ ਦੂਜੇ ਸੇਵਾਦਾਰ ਉਹ ਕਹਿੰਦੇ ਇੰਨਾ ਸੀ, ਜਿੰਨਾ ਵੀ ਸੀ ਹੈਵੀ ਰਿਕਵਰੀ ਸੀ। ਕੀ ਕਮੇਟੀ ਨੇ ਪੁਲਿਸ ਸੱਦੀ? ਕੀ ਕਮੇਟੀ ਨੇ ਆਪਣਾ ਕੋਈ ਕੰਪਲੇਂਟ ਲਿਖਵਾਈ? ਨਹੀਂ ਲਿਖਵਾਈ। ਨੰਬਰ ਦੋ, ਇਹ ਕਮਰੇ ਦੀ ਚਾਬੀ ਆਹ ਸੇਵਾਦਾਰ ਨੂੰ ਵੜਨ ਨਹੀਂ ਦਿੱਤਾ ਜਾਂਦਾ ਸੀ, ਜਾਂ ਤਾਂ ਰਣਜੀਤ ਸਿੰਘ ਕੋਲੇ ਸੀ ਜਾਂ ਹੁਕਮ ਸਿੰਘ ਕੋਲੇ ਸੀ। ਇਹਦਾ ਮਤਲਬ ਜਿਹੜਾ ਅੰਦਰ ਚਿੱਟਾ ਪਿਆ ਸੀ ਜਾਂ ਤਾਂ ਹੁਕਮ ਸਿੰਘ ਦਾ ਜਾਂ ਰਣਜੀਤ ਸਿੰਘ ਦਾ। ਇਹ ਤਾਂ ਇਨਵੈਸਟੀਗੇਸ਼ਨ ਦਾ ਹਿੱਸਾ ਨਾ, ਤੇ ਪੰਚਾਇਤ ਇਹੀ ਚਾਹੁੰਦੀ ਆ। ਰਣਜੀਤ ਸਿੰਘ ਨੇ ਦੋ ਤਿੰਨ ਮਹੀਨੇ ਪਹਿਲਾਂ ਹੁਕਮ ਸਿੰਘ ਤੇ ਕੰਪਲੇਂਟ ਪਾਈ ਆ ਵੀ ਇਹ ਚਿੱਟਾ ਵੇਚਦਾ, ਤੇ ਹੁਕਮ ਸਿੰਘ ਰਣਜੀਤ ਸਿੰਘ ਤੇ ਕੰਪਲੇਂਟਾਂ ਪਾਈ ਜਾਂਦਾ ਇਹ ਚਿੱਟਾ ਵੇਚਦਾ। ਅਸੀਂ ਆਣੇ ਆ ਭਾਈ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਆ ਕਿ ਇਹਨਾਂ ਦੋਨਾਂ ਦਾ, ਇਹਨਾਂ ਦੀ ਆਰਥਿਕ, ਇਹਨਾਂ ਦੀ ਆਮਦਨ ਚੈੱਕ ਕੀਤੀ ਜਾਵੇ, ਇਹਨਾਂ ਦੇ ਕਾਰੋਬਾਰ ਚੈੱਕ ਕੀਤੇ ਜਾਣ, ਇਹਨਾਂ ਦੇ ਬੈਂਕ ਖਾਤੇ ਚੈੱਕ ਕੀਤੇ ਜਾਣ ਔਰ ਇਹਨਾਂ ਦੀ ਇਨਵੈਸਟੀਗੇਸ਼ਨ ਬਰੀਕਲੀ ਇੱਕ ਸੈੱਟ ਬਣ ਕੇ ਹੋਵੇ ਤਾਂ ਜੋ ਲੋਕਾਂ ਨੂੰ ਪਤਾ ਲੱਗੇ ਵੀ ਰਣਜੀਤ ਚਿੱਟਾ ਵੇਚਦਾ ਕਿ ਹੁਕਮ ਸਿੰਘ ਚਿੱਟਾ ਵੇਚਦਾ। ਜਿਹੜਾ ਜਿੰਨਾ ਚਿਰ ਇਹ ਦੋਨੇ ਸਾਬਤ ਨਹੀਂ ਹੁੰਦੇ, ਇਹ ਦੋਨੇ ਦਰਗਾਹ ਚੋਂ ਬਾਹਰ ਕੱਢੇ ਜਾਣ। ਜਿਹੜਾ ਸਾਫ਼ ਸੁਥਰਾ ਹੋ ਕੇ ਆਊਗਾ ਉਹ ਇੱਥੇ ਸੇਵਾ ਕਰ ਸਕਦਾ।
ਮੈਂ ਗੱਲ ਪਹਿਲਾਂ ਵੀ ਕਰਕੇ ਹਟਿਆ, ਦੂਰੀ ਫੇਰ ਰਿਪੀਟ ਕਰਨਾ ਚਾਹੁੰਦਾ ਸੀ। ਜੋ ਤੁਹਾਡੀ ਕਮੇਟੀ ਨਵੀਂ ਬਣ ਗਈ, ਤੁਸੀਂ ਬਣਾ ਲਈ, ਤੁਸੀਂ ਆਪਦੇ ਜਿੰਦਰੇ ਲਾ ਲਏ, ਕਿ ਹੁਣ ਵੀ ਇੱਥੇ ਉਹੋ ਜਿਹਾ ਕਾਰੋਬਾਰ ਚੱਲੂਗਾ ਜਿਵੇਂ ਮੈਂ ਪਹਿਲਾਂ ਦਿਖਾ ਕੇ ਹਟਿਆ, ਪੰਨੀਆਂ, ਗਾਂਜਾ, ਸਿਗਰਟਾਂ?
ਹਾਂਜੀ
ਇਹ ਤਾਂ ਬਿਲਕੁਲ ਨਹੀਂ ਦਰਗਾਹ ਤੇ ਚਾਹੀਦਾ।
ਇਹ
ਕਹਿ ਦਿੰਦੇ ਆ, ਵੇਖੋ ਜਿਹੜੇ ਸਾਡੇ ਸ਼ਿਵਜੀ ਮਹਾਰਾਜ ਆ ਉਹਨਾਂ ਨੂੰ ਵੀ ਬਦਨਾਮ ਕੀਤਾ ਜਾ ਰਿਹਾ ਜੀ, ਉਹ ਪੀਂਦੇ ਸੀ, ਅਸੀਂ ਤਾਂ ਆਪ ਪੀਣਾ। ਕੀ ਇਹ ਚੀਜ਼ਾਂ ਸਾਨੂੰ ਸੋਭਾ ਦਿੰਦੀਆਂ? ਤੁਸੀਂ ਇਹ ਬੰਦ ਕਰਾਓਗੇ? ਹੋਊਗਾ ਕਾਹਤੋਂ?
ਮੇਰੀ ਗੱਲ ਤਾਂ ਸੁਣੋ ਦੋ ਮਿੰਟ ਜੀ। ਇਹ ਇਹ ਜਿਹੜੀਆਂ ਆਪਣਾ ਧਾਰਮਿਕ ਜਗ੍ਹਾ ਜਾਂ ਇੱਥੋਂ ਦੀ ਪਰੰਪਰਾ, ਇੱਥੋਂ ਦਾ ਰੀਤੀ ਰਿਵਾਜ, ਇਹ ਬਾਬਾ ਜੀ ਹੁਣੀ ਬਾਖੂਬ ਜਾਣਦੇ, ਦੱਸਣਗੇ। ਔਰ ਜਿਹੜੀ ਗੱਲ ਤੁਸੀਂ ਸਾਡੀ ਕਮੇਟੀ ਦੀ ਕੀਤੀ ਆ ਵੀ ਤੁਸੀਂ ਨਵੀਂ ਕਮੇਟੀ ਬਣਾਈ ਆ, ਇੱਥੇ ਹੁਣ ਇਹ ਕੋਈ ਫਰਕ ਪਿਆ, ਇਹਦਾ ਅਸੀਂ ਨਹੀਂ ਜਵਾਬ ਦੇਵਾਂਗੇ। ਆਹ ਮੁੱਖ ਸੇਵਾਦਾਰ ਵੀਹ ਸਾਲ ਤੋਂ ਇੱਥੇ ਆ, ਇਹ ਜਵਾਬ ਦਊਗਾ ਵੀ ਜਿੰਨੇ ਚਿਰ ਦੇ ਇਸ ਨਵੀਂ ਕਮੇਟੀ ਬਣ ਕੇ ਬਾਰ੍ਹਵੇਂ ਮਹੀਨੇ ਦੀ ਅਸੀਂ ਇੱਥੇ ਆਏ ਆ, ਇੱਥੇ ਕੀ ਤਬਦੀਲੀਆਂ, ਕੀ ਬਦਲਾਅ ਹੋਏ ਆ।
ਉਹ ਤਾਂ ਇਹ ਕਹਿ ਰਹੇ ਸੀ ਵੀ ਇਹ ਜਿਹੜੀ ਜਗ੍ਹਾ ਪੈਂਦੀ ਹੈ, ਜਿਹੜੀ ਇਹ ਬਾਬੇ ਦਰਗਾਹ ਦੀ ਜਗ੍ਹਾ ਬਣੀ ਆ, ਇਹ ਸਰਪੰਚ ਸਾਹਿਬ ਦੇ ਅੰਡਰ 'ਚ ਨਹੀਂ ਆਉਂਦੀ। ਜਿਵੇਂ ਆਪਣੇ ਵੰਡਿਆ ਹੁੰਦਾ ਏਰੀਆ ਵੀ ਤੁਸੀਂ ਫਲਾਣੇ ਗਵਾੜ ਦੇ ਆ, ਅਸੀਂ ਫਲਾਣੇ ਗਵਾੜ ਦੇ ਆ, ਉਹ ਇਹ ਤਾਂ
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਪਿੰਡ ਦੇ ਸਾਰੇ ਲੋਕਾਂ ਨੂੰ ਵੀ ਪਤਾ ਔਰ ਮੈਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ, ਜਦੋਂ ਸਾਡੇ ਪਿੰਡ ਦੀ ਪੰਚਾਇਤ ਦੀ ਬੋਲੀ ਹੁੰਦੀ ਆ, ਸਾਰੇ ਜਿਹੜੇ ਖੇਤਾਂ ਦੇ ਵਿੱਚ ਜਿਹੜੀ ਜਿੰਨੀਆਂ ਪੰਚਾਇਤ ਦੇ ਅੰਡਰ ਸੰਸਥਾਵਾਂ ਆਉਂਦੀਆਂ, ਉਹ ਮੇਨ ਪੰਚਾਇਤ ਪੰਜ ਗਰਾਈ ਕਲਾਂ ਦੇ ਸਰਪੰਚ ਕੇਵਲ ਸਿੰਘ ਜੀ ਆ। ਪਹਿਲਾਂ ਇਹਨਾਂ ਦੇ ਘਰ ਧਰਮ ਪਤਨੀ ਰਹੇ, ਇੱਥੇ ਰਾਮ ਸਿੰਘ ਜੀ ਖੜੇ ਆ, ਮਨਜੀਤ ਕੌਰ। ਅਸੀਂ ਬੋਲੀ ਕਰਦੇ ਰਹੇ ਆ ਉੱਥੇ ਪੰਚਾਇਤ ਦੀ, ਸਾਰੇ ਸਾਰੀਆਂ ਹੁੰਦੀਆਂ ਪੰਚਾਇਤਾਂ ਸਾਰੀਆਂ ਇਕੱਠੀਆਂ, ਪਰ ਇਹ ਮੇਨ ਪੰਚਾਇਤ ਪੰਜ ਗਰਾਈ ਕਲਾਂ ਦੇ ਸਰਪੰਚ ਕੇਵਲ ਸਿੰਘ ਆ। ਇਹ ਮੈਂ ਇਹ ਨਹੀਂ ਆਂਦਾ ਇਹ ਨਗਰ ਆ, ਇਹ ਜਿਵੇਂ ਜੀਵਨ ਸਿੰਘ ਨਗਰ ਆ, ਦਸ਼ਮੇਸ਼ ਨਗਰ ਆ ਸਾਡੇ ਨਾਲ ਆ, ਪਰ ਇਹ ਨਗਰ ਆ, ਇਹ ਮੇਨ ਪੰਚਾਇਤ ਪੰਜ ਗਰਾਈ ਕਲਾਂ ਦੇ ਸਰਪੰਚ ਆ। ਜੋ ਬੋਲੀ ਹੋਣੀ ਆ ਕਿਸੇ ਵੀ ਸਾਂਝੀ ਜਗ੍ਹਾ ਦੀ, ਉਹ ਸਰਪੰਚ ਸਾਹਿਬ ਮੇਨ ਪੰਚਾਇਤ ਪੰਜ ਗਰਾਈ ਕਲਾਂ ਨੇ ਕਰਨੀ ਆ। ਇਹ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ, ਜਿੰਨੀਆਂ ਜ਼ਮੀਨਾਂ, ਜਿੰਨੇ ਵੀ ਮਤਲਬ ਸਾਡੇ ਸਾਂਝੇ ਸੰਸਥਾਨ ਆ, ਸਰਕਾਰੀ ਅਦਾਰੇ ਆ, ਸਟੇਡੀਅਮ ਆ, ਚਾਹੇ ਕੋਈ ਹਸਪੀਟਲ ਆ, ਚਾਹੇ ਜਿੰਨੇ ਵੀ ਇਹ ਧਾਰਮਿਕ ਸੰਸਥਾਵਾਂ ਸਾਰੀਆਂ ਮੇਨ ਸਕੂਲ ਆ, ਜਿੰਨੀਆਂ ਕਹਤੀਆਂ ਧਾਰਮਿਕ ਸੰਸਥਾਵਾਂ, ਸਰਕਾਰੀ ਪ੍ਰਾਪਰਟੀਆਂ, ਹਸਪਤਾਲ ਆ, ਵੈਟਰਨਰੀ ਹਸਪੀਟਲ ਆ, ਮੰਡੀ ਆ, ਬੱਸ ਸਟੈਂਡ ਆ, ਇਹ ਸਾਰੇ ਪੰਚਾਇਤ ਪੰਜ ਗਰਾਈ ਕਲਾਂ ਮੇਨ ਦੇ ਅੰਡਰ ਆਉਂਦੇ ਆ ਜੀ।
ਇੱਕ ਗੱਲ ਹੋਰ ਦਾ ਜੀ, ਗੱਲ ਸੁਣੋ ਜੀ, ਸੰਜੀਵ ਜੀ ਨੇ ਕਹੀ ਆ ਵੀ ਸਾਲ।
ਜੇ ਕੇਵਲ ਸਿੰਘ ਸਰਪੰਚ ਦਾ ਹੋਣਗੇ।
ਤੁਸੀਂ ਦਸ਼ਮੇਸ਼ ਨਗਰ ਦੇ ਹੋ?
ਨਹੀਂ, ਪੰਜ ਗਰਾਈ ਕਲਾਂ ਦੇ ਮੇਨ ਦੇ
ਨਹੀਂ, ਪੰਜ ਕਰੇ।
ਤੇ ਦਸ਼ਮੇਸ਼ ਨਗਰ ਦੇ ਦੂਜੇ ਜਿਹੜੇ ਕੱਲ ਆਏ ਸੀ ਜੀ, ਤੁਸੀਂ ਦਸ਼ਮੇਸ਼ ਨਗਰ ਦੇ ਹੋ
ਆ ਜਸਵਿੰਦਰ ਸਿੰਘ ਗਿੱਲ ਆ ਜੀ।
ਹਾਂਜੀ ਸਰ।
ਜੀ। ਜਿਹੜੇ ਬੀਬਾ ਬੀਬਾ ਜੀ ਤੁਹਾਡੇ 'ਚ ਹੀ ਆਉਂਦੇ ਉਧਰ?
ਹਾਂਜੀ ਬੀਬਾ ਜੀ ਸਾਡੇ ਚਾਹੁੰਦੇ।
ਤੁਹਾਡੇ 'ਚ ਆਉਂਦੇ ਆ।
ਹਾਂਜੀ।
ਫਿਰ ਉਹ ਜਿਹੜਾ ਕੰਮ ਕਰ ਰਹੇ ਉਹ ਗਲਤ ਕਰ ਰਹੇ ਆ ਕਿ ਜਿਵੇਂ ਗੱਲਾਂ ਦੋਸ਼ ਲਾ ਰਹੇ ਆ ਸਰਪੰਚ ਦੇ, ਕਿਸ ਤਰ੍ਹਾਂ ਦੇ?
ਦੋਸਤ ਤਾਂ ਜੀ ਗਲਤ ਲਾ ਰਹੇ ਆ। ਵੈਸੇ ਜਿੱਥੇ ਵੀ ਕੋਈ ਸੱਦੂਗਾ ਉੱਥੇ ਜਾਣਾ। ਵੈਸੇ ਤਾਂ ਇਹਨਾਂ ਨੂੰ ਕੋਈ ਵੀ ਗੁਰਦੁਆਰਾ ਦੀ ਚਾਹੇ ਇੱਥੇ ਕਮੇਟੀ ਆ, ਸਹਿਮਤੀ ਨਾਲ ਆਪਦੇ ਬਣਾ ਲਈ ਚਾਬੀਆਂ ਜਿੱਧਰ ਜ਼ਿਆਦਾ ਲੋਕ ਸੀ ਉਹਨਾਂ ਨੂੰ ਫੜਾਉਣ ਦੀ ਵੀ ਸੇਵਾ ਕਰੋ, ਕੰਮ ਸੁੱਖ ਕਲੀਅਰ ਸੀ।
ਜੀ ਜੀ।
ਜਿੱਥੇ ਹੁਣ ਵਿਵਾਦ ਕੱਲ ਵੀ ਤੁਸੀਂ ਵੀਡੀਓ ਕੱਲ ਕੇ ਪਰਸੋਂ ਹੋਈਆਂ, ਅੱਜ ਵੀ ਹੋਈ ਜਾਂਦੀ ਹੈ। ਇੱਕ ਤਰ੍ਹਾਂ ਦਾ ਇਹ ਵਿਵਾਦ ਖੜਾ ਹੋ ਰਿਹਾ ਵੀ ਕੋਈ ਭਾਈਚਾਰੇ ਦੇ ਰੌਲਾ ਪੈਣ 'ਚ। ਅਸੀਂ ਇਹਨੇ ਰੌਲਾ ਨਾ ਪਵੇ, ਜੋ ਇਹ ਬਾਬੇ ਵਰਗੇ ਸੇਵਾ ਕਰਨਾ ਚਾਹੀਦੇ ਆ ਸੇਵਾ ਕਰਨ ਦਿਓ ਸਾਰੇ, ਤੇ ਇੱਥੇ ਜਿਹੜੀ ਜਗ੍ਹਾ ਦੀ ਸਾਫ਼ ਸਫਾਈ ਰਵੇ ਤੇ ਇਸ ਚੀਜ਼ਾਂ ਜਿਵੇਂ ਤੁਸੀਂ ਕਹਿ ਰਹੇ ਨਸ਼ੇ ਪੱਤੇ ਦਾ ਨਹੀਂ ਹੋਣਾ ਚਾਹੀਦਾ ਸੇਵਨ। ਤੇ
ਜੀ ਜੀ ਇਹ ਤੁਸੀਂ ਦੋ ਸਰਪੰਚਾਂ ਪਿੰਡ ਦੇ ਨਗਰ ਦੇ ਪੰਜ ਕਰਾਈ ਦੇ ਦੋਨੇ ਤੁਸੀਂ ਬੈਠ ਕੇ, ਦੋ ਸਰਪੰਚ ਬੈਠ ਜਾਓ, ਕੁਝ ਤੁਹਾਡੇ ਮੈਂਬਰ ਲਏ ਜਾਣ, ਕੁਝ ਇਹਨਾਂ ਦੇ ਮੈਂਬਰ ਲਏ ਜਾਣ, ਕੁਝ ਸਾਂਝੇ ਬੰਦੇ ਜਿਹੜੇ ਮੋਹਤਬਾਰ ਪਿੰਡ ਦੇ ਨੰਬਰਦਾਰ ਹੁੰਦੇ ਆ, ਉਹਨਾਂ ਨੂੰ ਸੱਦਿਆ ਜਾਵੇ ਕਿ ਬਹਿ ਕੇ ਹੱਲ ਕੀਤਾ ਜਾ ਸਕਦਾ ਵਿਵਾਦ ਪਿੰਡ ਦੇ ਲਈ ਚੰਗਾ।
ਸਰ ਜੀ ਉਹੀ ਹੱਲ ਕਰ ਰਹੇ ਆ। ਜਦੋਂ ਸੁਨੇਹਾ ਦਿੱਤਾ ਸੀ ਕੋਈ ਆਊਗਾ ਨਾ, ਤੇ ਫਿਰ ਹੱਲ ਇਹਨਾਂ ਨੇ ਕਰਤਾ। ਇੱਧਰ ਬਾਬੇ ਵਰਗੇ ਪਹਿਲਾਂ ਸੇਵਾ ਕਰਦੇ ਬਾਬਾ ਜੀ ਭਾਨਾ ਜੀ ਪੰਚ ਬਾਬੇ ਜੀ ਹੈਗੇ ਆਪਣੇ ਸਾਰੇ ਬਟਿਆ ਜੰਗ ਜੀ ਹੈਗੇ ਆ, ਤੇ ਉਹਨਾਂ ਨੇ ਸਾਨੂੰ ਸੇਵਾ ਦਿਓ, ਅਸੀਂ ਸੇਵਾ ਕਰਦੇ ਆ, ਕਿਉਂਕਿ ਜਗ੍ਹਾ ਜਿਹੜੀ ਬਣਾਈ ਸੀ ਬਾਬਾ ਜੀ ਉਹਨਾਂ ਨੇ ਬਣਾਈ ਸੀ।
ਜੀ।
ਹਾਂਜੀ, ਉਹੀ ਗੱਲ ਕਹਿਣੇ ਆ ਜੀ। ਸੰਜੀਵ ਜੀ ਨੇ ਕਿਹਾ ਵੀ ਸਾਲ ਬਾਅਦ ਚੋਣ ਹੁੰਦੀ ਹੈ ਕਮੇਟੀ ਦੀ। ਪੁਰਾਣੇ ਸਰਪੰਚ ਸਾਹਿਬ ਇੱਧਰ ਖੜੇ ਆ, ਪੁਰਾਣੇ ਸਰਪੰਚ ਸਾਹਿਬ ਇੱਧਰ ਖੜੇ ਆ, ਇਹਨਾਂ ਨੂੰ ਪੁੱਛੋ ਵੀ ਪਿਛਲੇ ਪੰਜ ਪੰਜ ਸਾਲ ਦੀ ਟਰਨ ਇਹਨਾਂ ਦੀ ਰਹੀ ਆ, ਕਿ ਪੰਜਾਂ ਸਾਲਾਂ ਦੇ ਵਿੱਚ ਜਦੋਂ ਚੋਣ ਹੋਈ ਆ ਕਿ ਇਹਨਾਂ ਦੀ ਪੰਚਾਇਤ ਦਾ ਕੋਈ ਨੁਮਾਇੰਦਾ ਆਇਆ ਸੀ ਇੱਥੇ? ਇੱਥੇ ਕਲੀਅਰ ਹੋ ਜਾਊਗਾ। ਪੰਚਾਇਤ ਦੀ ਚੋਣ ਆਪਣਾ ਇਹਦੀ ਕਮੇਟੀ ਦੀ ਚੋਣ ਹੁੰਦੀ ਹੋਊਗੀ, ਉਹਨਾਂ ਦੇ ਘਰੇ ਹੁੰਦੀ ਹੋਊਗੀ। ਕਮੇਟੀ ਰਜਿਸਟਰਡ ਕਰਾਈ ਹੋਊਗੀ ਅੱਠ ਬੰਦਿਆਂ ਦੀ, ਉਹਨੇ ਘਰੇ ਬੈਠ ਕੇ ਕਰਾਈ ਹੋਊਗੀ। ਅਸੀਂ ਕਮੇਟੀ ਬਣਾਈ ਆ, ਪੰਚਾਇਤ ਨੇ ਕਮੇਟੀ ਬਣਾਈ ਆ, ਪਿੰਡ ਵਿੱਚ ਸੱਦਾ ਦੇ ਕੇ ਬਣਾਈ ਆ, ਟਾਈਮ ਦੇ ਕੇ ਬਣਾਈ ਆ। ਸਾਡੇ ਕੋਲੇ ਮਤੇ ਪਾਏ ਹੋਏ ਆ, ਅਸੀਂ ਤੁਹਾਨੂੰ ਮਤਿਆਂ ਦੀ ਕਾਪੀਆਂ ਦੇ ਦਾਂਗੇ। ਕੋਈ ਇਹ ਅਸੀਂ ਘਰੇ ਬੈਠ ਕੇ ਮਤੇ ਨਹੀਂ ਬਣਾ ਦੇਗੇ, ਠੀਕ ਹੈ ਜੀ। ਇਸ ਕਰਕੇ ਆਹ ਸਰਪੰਚ ਸਾਬਕਾ ਖੜੇ, ਇਹਨਾਂ ਨੂੰ ਵੀ ਪੁੱਛ ਲਓ ਇੱਥੇ ਕੀ ਹਾਲ ਆ।
ਤੁਸੀਂ ਪੰਜ ਸਾਲ ਪਿੰਡ ਦੀ ਸਰਪੰਚੀ ਕੀਤੀ ਹੈ, ਇਹ ਪਹਿਲੀ ਵਾਰ ਤੇ ਤੁਹਾਡੇ ਸਮੇਂ ਵੀ ਇਹੋ ਜਿਹਾ ਵਿਵਾਦ ਹੁੰਦਾ ਸੀ?
ਨਹੀਂ, ਇਹੋ ਜਿਹਾ ਵਿਵਾਦ ਤਾਂ ਨਹੀਂ ਚੱਲਿਆ, ਪਰ ਸਾਨੂੰ ਕਿਤੇ ਕੋਈ ਪੰਚਾਇਤ ਨੂੰ ਜਾਂ ਸਰਪੰਚ ਨੂੰ ਇੱਥੇ ਸੱਦਿਆ ਹੀ ਨਹੀਂ ਗਿਆ ਗਾ ਵੀ ਆਹ ਗੱਲ ਹੋਈ ਆ ਜਾਂ ਹੁੰਦੀ ਆ ਕੋਈ, ਤੇ ਨਾ ਅਸੀਂ ਇਸ 'ਚ ਕੋਈ ਦਖਲਅੰਦਾਜ਼ੀ ਦਿੱਤੀ ਹੈ। ਪਰ ਗੱਲ ਹੁਣ ਇਹ ਆ ਵੀ ਇੱਥੇ ਨਸ਼ਾ ਵਿਕਣ ਕਰਕੇ ਜਾਂ ਨਸ਼ਾ ਅਮ, ਕਰਨ ਕਰਕੇ ਇੱਥੇ ਇਹ ਵਿਵਾਦ ਹੋਇਆ, ਨਹੀਂ ਤਾਂ ਅੱਗੇ ਨਹੀਂ ਹੁੰਦਾ ਸੀਗਾ। ਤੇ ਹੁਣ ਇਸ ਗੱਲ ਕਰਕੇ ਤੇ ਇਹ ਕੰਮ ਵੱਧ ਗਿਆ, ਤੇ ਕਿਉਂ ਸਰਪੰਚਾਂ ਨੂੰ ਵੀ ਇਸ ਨੂੰ ਦਖਲ ਦੇਣਾ ਪਿਆ, ਸਾਨੂੰ ਵੀ ਇਸ ਕਰਕੇ ਆਉਣਾ ਪਿਆ, ਇੱਥੇ ਦਖਲ ਦੇਣਾ ਪਿਆ।
ਜੀ ਜੀ। ਇੱਕ ਨ- ਚਿੱਟਾ ਨਾਮੁਰਾਦ ਬਿਮਾਰੀ ਹੈ ਕਹਿੰਦੇ, ਜਿਹੜਾ ਘੁਣ ਲੱਗ ਗਿਆ ਨੌਜਵਾਨ ਪੀੜ੍ਹੀ ਨੂੰ। ਚਿੱਟਾ ਜਿਹੜੇ ਪਿੰਡ 'ਚ ਵੇਖਣ ਲੱਗ ਜੇ, ਪਿੰਡ ਦੀਆਂ ਖਬਰਾਂ ਲੱਗਣ ਲੱਗ ਜਾਂਦੀਆਂ, ਕਹਿੰਦੇ ਉਹ ਤੇ ਬਹੁਤ ਮਾੜਾ ਅਸਰ ਪੈਂਦਾ ਉੱਥੋਂ ਦੇ ਬੱਚਿਆਂ ਤੇ, ਨੌਜਵਾਨੀ ਪੀੜ੍ਹੀ ਤੇ ਅਸਰ ਪੈਂਦਾ। ਇਹਦਾ ਇੱਕ ਧਾਰਮਿਕ ਜਗ੍ਹਾ ਤੁਹਾਡੇ ਪਿੰਡ ਦੀ, ਤੁਹਾਡੇ ਨਗਰ ਦੀ, ਤੁਹਾਡੇ ਪਿੰਡ ਤੇ ਹੁਣ ਵਿਵਾਦ ਬਣ ਗਿਆ ਵਿੱਚ ਚਿੱਟੇ ਦਾ ਚਿੱਟੇ ਨਾਲ ਜੋੜਤਾ, ਇੱਕ ਧਾਰਮਿਕ ਜਗ੍ਹਾ ਇੱਕ ਚਿੱਟਾ ਨਾਲ ਜੋੜਤਾ। ਜਿਹੜੀ ਉਹ ਨੌਜਵਾਨ ਪੀੜ੍ਹੀ ਆ ਉਹ ਤੇ ਕਿੰਨਾ ਅਸਰ ਪਊਗਾ, ਜਿਹੜੇ ਬੱਚੇ ਵਿਆਹੁਣੇ ਆ, ਹੋਰ ਕਾਰੋਬਾਰ ਕਰਨੇ ਆ। ਤੁਸੀਂ ਵੀ ਬਾਹਰ ਜਾਓਗੇ, ਤੁਹਾਡਾ ਬਹੁਤ ਉੱਚਾ ਸਟੇਟਸ ਹੈ, ਤੁਹਾਨੂੰ ਵੀ ਕਹਿਣਗੇ ਯਾਰ ਤੁਸੀਂ ਉਸ ਪਿੰਡ ਤੋਂ ਆ ਜਿੱਥੇ ਧਾਰਮਿਕ ਜਗ੍ਹਾ ਤੇ ਚਿੱਟਾ ਵਿਕਦਾ ਸੀ।
ਹਾਂਜੀ, ਹੁਣ ਸਰ ਆਪਾਂ ਇਹ ਕਹਿੰਦੇ ਨਾ, ਹਰ ਕੋਈ ਸਿਆਣੇ ਕਹਿੰਦੇ ਆ ਵੀ ਲਾਹੌਰ ਦਾ ਰਾਹ ਹਰ ਕੋਈ ਦੱਸ ਦਿੰਦਾ, ਜੱਕੇ ਦਾ ਪਹਾੜਾ ਨਹੀਂ ਦਿੰਦਾ ਕੋਈ। ਇਹ ਚੀਜ਼ਾਂ ਸਾਰੇ ਦੱਸ ਦਿੰਦੇ ਆ ਵੀ ਐਂ ਕਰਨਾ, ਕਰਨੀਆਂ ਕਿਵੇਂ ਉਹ ਨਹੀਂ ਦੱਸਦਾ ਕੋਈ। ਮੈਂ ਚਾਹਣਾ ਵੀ ਕਿਸੇ ਵੀ ਧਾਰਮਿਕ ਸੰਸਥਾ ਜਾਂ ਕੋਈ ਵੀ ਸੰਸਥਾ ਜਿੱਥੇ ਕੋਈ ਵੀ ਜਿੱਥੇ ਲੋਕਾਂ ਦੀ ਆਸਥਾ ਜੁੜੀ ਹੈ, ਜਿਹੜਾ ਬੰਦਾ ਉੱਥੇ ਸੇਵਾਦਾਰ ਹੈ ਜਾਂ ਜਿਹੜੀ ਪੰਚਾਇਤ 'ਚੋਂ ਕੋਈ ਵੀ ਸੇਵਾਦਾਰ ਆ ਜਾਂ ਕੋਈ ਬੰਦਾ, ਮੈਂ ਚਾਹਣਾ, ਨਿੱਜੀ ਰ- ਮੇਰੀ ਰਾਏ ਆ, ਮੈਂ ਚਾਹਣਾ ਡੋਪ ਟੈਸਟ ਕੀਤਾ ਜਾਵੇ ਉਹਨਾਂ ਦਾ। ਡੋਪ ਟੈਸਟ ਕਰਕੇ ਜੇ ਉਹ ਨਰੋਲ ਆ ਤੇ ਉਹਨੂੰ ਸੇਵਾ ਦਾ ਮੌਕਾ ਦਿੱਤਾ ਜਾਵੇ। ਜਿਹੜੇ ਮੇਰੇ ਵਰਗੇ ਦੇ ਆਪਦੇ ਨਹੀਂ ਆ ਸਟੇਟਸ, ਉਹਨੂੰ ਆਪਾਂ ਜੇ ਕਿਸੇ ਧਾਰਮਿਕ ਸੰਸਥਾ ਦਾ ਹੈੱਡ ਬਣਾ ਦਿਆਂਗੇ, ਕੀ ਸੇਧ ਦਊਗਾ ਜੀ ਉਸ? ਕੀ ਤੁਸੀਂ ਇਹ ਚਾਹੁੰਦੇ ਹੋ ਨਾ ਵੀ ਜਿਹੜਾ ਜੇ ਇੱਥੇ ਆ ਉਹਦਾ ਡੋਪ ਟੈਸਟ ਕਰੋ ਯਾਰ, ਜਿਹੜਾ ਵੀ ਕੋਈ ਸੇਵਾਦਾਰ ਆ ਤਾਂ
ਤੁਹਾਡੇ ਜਿਹੜੇ ਇੱਥੇ ਹੁਣ ਸੇਵਾਦਾਰ ਰਹਿੰਦੇ ਆ, ਕੀ ਉਹ ਨਸ਼ਾ ਕਰਦੇ ਆ?
ਸਰ ਇਹੀ ਤਾਂ ਮੈਂ ਕਹਿੰਦਾ, ਜਿਹੜੇ ਹੁਣ ਸੇਵਾਦਾਰ ਅਸੀਂ ਗਾਂਹ ਕਰਾਂਗੇ, ਕਿਉਂਕਿ ਤੁਹਾਨੂੰ ਦੱਸਿਆ ਸੀ ਤਾਂ ਆਈ ਹੋਣਾ, ਠੀਕ ਆ। ਪਹਿਲੇ ਜਿਹੜੇ ਕਰਦੇ ਸੀ ਨਹੀਂ ਕਰਦੇ ਸੀ, ਕਹਿਣ ਦਾ ਮਤਲਬ ਨਹੀਂ। ਮੈਂ ਤਾਂ ਚਾਹਣਾ ਡੋਪ ਟੈਸਟ ਕੀਤਾ ਜਾਵੇ ਯਾਰ, ਜਿੰਨਾ
ਕਿ- ਕਿਵੇਂ ਲੱਗਦਾ ਤੁਹਾਨੂੰ?
ਹਾਂਜੀ, ਦੇਖੋ ਜੀ, ਸੰਜੀਵ ਜੀ ਨੇ ਗੱਲ ਕੀਤੀ ਹੈ।
ਮੈਂ ਹਾਂ ਉਸ ਉੱਥੇ ਹੂੰ, ਸੇਵਾਦਾਰ ਤੇ ਹਾਂ।
ਹਾਂਜੀ, ਸੇ- ਮੈਂ ਕੰਪਲੀਟ ਕਰਦਾ ਨਾ ਤੁਹਾਨੂੰ ਗੱਲ ਸੁਣੋ। ਨਸ਼ਾ ਰੋਕੂ ਕਮੇਟੀ ਦੀ ਗੱਲ ਹੋਈ ਹੈ, ਉਹ ਇਨਸਾਨ ਮੈਂ ਹੀ ਹਾਂ। ਮੈਂ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਆਗਾ ਚੱਕਾ ਹੀ ਨਸ਼ਾ ਰੋਕੂ ਕਮੇਟੀ ਦਾ। ਉਦੋਂ ਸਾਡੇ ਸਰਪੰਚ ਸਾਹਿਬ ਜਸਵਿੰਦਰ ਜੀ ਵੀ ਨਾਲ ਸੀ, ਮੁੰਡਾ ਰਣਜੀਤ ਰਾਣਾ ਉਹ ਵੀ ਨਾਲ ਸੀ। ਔਰ ਅਸੀਂ ਜੇ ਸਾਡੀ ਪੰਚਾਇਤ ਬਣੀ ਆ ਤਾਂ ਸਾਡੀ ਨਸ਼ਾ ਰੋਕੂ ਕਮੇਟੀ ਵਾਲਿਆਂ ਦੀ ਪੰਚਾਇਤ ਬਣਾਈ ਹੈ ਲੋਕਾਂ ਨੇ, ਤੇ ਇਹ ਸਾਡੇ ਤੋਂ ਇਲਜ਼ਾਮ ਕਿਵੇਂ ਲਾ ਸਕਦੇ ਆ? ਜਿਹੜੇ ਬੰਦਿਆਂ ਨੇ ਪਿੰਡ 'ਚ ਕਮੇਟੀ ਬਣਾਈ, ਨਸ਼ੇ ਦੇ ਖਿਲਾਫ ਆਵਾਜ਼ ਚੱਕੀ, ਤੇ ਲੋਕਾਂ ਨੇ ਉਹ ਖੁਸ਼ ਹੋ ਕੇ ਸਾਡੀ ਸਾਡੇ ਗਿਆਰਾਂ ਮੈਂਬਰਾਂ ਚੋਂ ਛੇ ਸੱਤ ਮੈਂਬਰ ਉਹ ਆ ਜਿਹੜੇ ਅਸੀਂ ਨਸ਼ਾ ਰੋਕੋ ਕਮੇਟੀ 'ਚ ਸੀਗੇ, ਸਾਡੀ ਪੰਚਾਇਤ ਚੁਣਤੀ ਇਹਨਾਂ ਨੇ। ਤੇ ਉਸ ਟਾਈਮ ਵੀ ਸਾਡੇ ਨਾਲ ਸਾਰੀਆਂ ਪੰਚਾਇਤਾਂ ਸੀ।
ਪੰਜ ਸਾਲ ਤੁਸੀਂ ਵੀ ਸਰਪੰਚੀ ਕਰੀ ਹੈ ਇੱਥੇ ਨਗਰ ਦੀ?
ਹਾਂਜੀ।
ਉਦੋਂ ਵੀ ਇਹੋ ਜਿਹਾ ਮਾਹੌਲ ਬਣਿਆ ਹੋਇਆ ਸੀ?
ਪਰ ਉਦੋਂ ਜੀ ਜੋ ਪਹਿਲਾਂ ਵੀ ਸਾਡੇ ਰਾਮ ਸਿੰਘ ਦੱਸਿਆ, ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀਗਾ ਤੇ ਮਾਹੌਲ ਤਾਂ ਆਹ ਚਿੱਟੇ ਦੀ ਵਜ੍ਹਾ ਨਾਲ ਕਰਕੇ ਹੀ ਵਿਗੜ ਗਿਆ। ਤੇ ਜਿੰਨੇ ਸਾਲ ਇਹਨਾਂ ਨੇ ਕੰਮ ਕੀਤਾ, ਪੰਜ ਸਾਲ ਕਮੇਟੀ ਦਾ ਖੈਰ ਦੀ ਪਹਿਲਾਂ ਦੀ ਬਣੀ ਆ। ਚਲੋ ਪਹਿਲਾਂ ਸਾਨੂੰ ਕਿਸੇ ਨੇ ਕਾਹਦਾ ਬੁਲਾਉਣਾ ਸੀਗਾ ਤੇ ਸਾਨੂੰ ਤਾਂ ਪੰਚਾਇਤ ਇਹਦੇ ਬਾਅਦ ਚ ਵੀ ਨਹੀਂ ਕਿਸੇ ਨੇ ਪੁੱਛਿਆ ਵੀ ਜਾਂ ਇੱਥੇ ਕੋਈ ਮੀਟਿੰਗ ਹੁੰਦੀ ਹੈ, ਚਾਹੇ ਇੱਥੇ ਕੋਈ ਕੰਮਕਾਰ ਕਰਨਾ, ਚਾਹੇ ਕੋਈ ਕਿੱਦਾਂ।
ਅਸੀਂ ਸੁਨੇਹਾ ਦਿੱਤਾ ਜੀ।
ਤੇ ਬਾਕੀ ਜੋ ਕੁਝ ਸਾਡੀ ਪੰਚਾਇਤ ਮੌਜੂਦਾ ਕਹਿ ਰਹੀ ਹੈ, ਸਭ ਕੁਝ ਸੱਚ ਹੀ ਹੈ ਜੀ।
ਜੀ ਜੀ ਜਿਹੜੇ ਹੁਣ ਤੁਹਾਡੇ ਇੱਥੇ ਸੇਵਾਦਾਰ ਹੋਣਗੇ, ਉਹ ਬਿਲਕੁਲ ਨਸ਼ਾ ਰਹਿਤ ਹੋਣਗੇ?
ਸਾਡੀ ਇਹੀ ਕੋਸ਼ਿਸ਼ ਹੈ ਜੀ, ਪਿੰਡ ਦੀ ਸਾਰੀ ਪੰਚਾਇਤ ਨਾਲ ਕੇ।
ਨਹੀਂ, ਇੱਕ ਤਾਂ ਹੁੰਦਾ ਕੋਸ਼ਿਸ਼, ਇੱਕ ਹੁੰਦੀ ਹੈ ਕੋਸ਼ਿਸ਼, ਇੱਕ ਇੱਕ ਪੱਕਾ।
ਹਾਂਜੀ, ਨਹੀਂ ਕਰਾਂਗੇ ਜੀ,
ਸਾਨੂੰ ਕਰਨ ਤਾਂ ਦਿਓ, ਸਾਨੂੰ ਕਰਨ ਤਾਂ ਦਿਓ, ਅਸੀਂ ਤਾਂ ਆਏ ਆ।
ਕਰਨ ਤਾਂ ਦਿਓ, ਅੱਜ ਆਏ ਆ ਜੀ, ਸਾਨੂੰ ਕਰਨ ਦਿਓ।
ਆ ਬਾਬਾ ਜੀ ਦੇਖੋ, ਪੀਰਾਂ ਫਕੀਰਾਂ ਦੀ ਜਗ੍ਹਾ ਤੇ ਗੁਰਦੁਆਰਾ ਸਾਹਿਬ ਦੀ ਜਗ੍ਹਾ ਤੇ ਮੰਦਿਰ ਦੀ ਜਗ੍ਹਾ, ਇਹਨਾਂ ਦੀਆਂ ਪਰੰਪਰਾ, ਦੋ ਮਿੰਟ ਜੀ, ਗੁਰਦੁਆਰਾ ਸਾਹਿਬ ਦੀਆਂ, ਮੰਦਿਰਾਂ ਦੀਆਂ, ਮਸਜਿਦ ਦੀਆਂ ਤੇ ਦਰਗਾਹਾਂ ਦੀਆਂ, ਇਹਨਾਂ ਦੀਆਂ ਨਾ ਕੁਝ ਪਰੰਪਰਾ ਰਸਮਾਂ ਹੁੰਦੀਆਂ, ਠੀਕ ਹੈ ਨਾ? ਉਹ ਰਸਮਾਂ ਬਾਰੇ ਬਾਬਾ ਜੀ ਬਾਖੂਬ ਜਾਣਦੇ ਆ। ਤੁਸੀਂ ਇਹ ਸਵਾਲ ਇਹਨਾਂ ਨੂੰ ਕਰੋ ਤੇ ਬੈਟਰ ਹੋਊਗਾ।
ਨਹੀਂ, ਮੈਂ ਉਹਨਾਂ ਉਹਨਾਂ ਬਾਬਾ- ਬਾਬਾ ਜੀ ਨੂੰ ਵੀ ਕਰੂੰਗਾ, ਮੈਂ ਪਹਿਲਾਂ ਕਮੇਟੀ ਨੂੰ ਕਰੂੰਗਾ।
ਕਮੇਟੀ ਵੱਲੋਂ ਮੈਂ ਕਮੇਟੀ ਵੱਲੋਂ
ਜੇ ਘਰ ਉਹੀ ਕੰਮ ਇੱਥੇ ਚੱਲਦਾ ਰਿਹਾ ਤੁਹਾਡੇ ਤੇ, ਫਿਰ ਉਹਨਾਂ 'ਚ ਕੀ ਫਰਕ ਰਹੇਗਾ? ਤੁਸੀਂ ਵੀ ਫਿਰ ਉਹਨਾਂ ਵਰਗੇ ਹੋ ਜਾਓਗੇ ਜੇ ਤੁਹਾਡੇ ਸ-
ਨਹੀਂ ਹੋਣਾ ਮਹਾਰਾਜ।
ਹਾਂ, ਆਏਂ ਨਹੀਂ ਸਰ ਚੱਲਣ ਦਿੰਦੇ ਨਾ, ਆਏਂ ਤਾਂ ਫਿਰ।
ਚੱਲ ਮੈਂ ਉਹੀ ਗੱਲ ਕਰਨਾ ਨਾ ਵੀ ਜਿਹੜਾ ਇੱਥੇ ਸੇਵਾਦਾਰ ਹੋਵੇ, ਉਹ ਕਾਹੇ ਧਾਰਮਿਕ ਜਗ੍ਹਾ ਕੋਈ ਵੀ ਹੋਵੇ, ਮੰਦਿਰ ਹੋਵੇ, ਮਸਜਿਦ ਹੋਵੇ, ਉਹ ਨਸ਼ਾ ਰਹਿਤ ਚਾਹੀਦਾ ਬੰਦਾ।
ਹਾਂਜੀ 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 ਹਾਂਜੀ, ਚਾਹੀਦਾ ਜੀ, ਹੋਊਗਾ ਹੋਊਗਾ ਜੀ।
ਹੋਊਗਾ ਜੀ, ਬਿਲਕੁਲ ਹੋਊਗਾ ਜੀ।
ਪੱਕਾ? ਚਲੋ ਠੀਕ ਹੈ, ਧੰਨਵਾਦ ਤੁਹਾਡਾ।
ਤੇ।
ਤੁਹਾਡੇ ਤੇ ਇੱਕ ਦੋਸ਼ ਲੱਗ ਰਹੇ ਸੀ ਕਿ ਜਿਹੜਾ ਤੁਸੀਂ ਚਿੱਟੇ ਦਾ ਇੱਥੇ ਡੇਰੇ ਦੇ ਵਿੱਚ, ਦਰਵੇਸ਼ਾਂ ਦੀ ਜਗ੍ਹਾ ਤੇ ਇੱਕ ਕਾਰੋਬਾਰ ਕਰਦੇ, ਸਿਰਹਾਣੇ ਦੇ ਵਿੱਚ ਚਿੱਟਾ ਤੁਸੀਂ ਲੈ ਕੇ ਗਏ ਸੀ?
ਮਹਾਰਾਜ ਜੀ, ਮੈਂ ਹੱਥ ਬੰਨ੍ਹ ਕੇ ਮੈਂ ਬੇਨਤੀ ਕਰਦਾ, ਇਹਦਾ ਮੈਨੂੰ ਜਮਾਂ ਨਹੀਂ ਪਤਾ ਚਿੱਟਾ ਹੈ ਕਿ ਹੈ ਨਹੀਂ। ਇਹ ਇਹ ਜੇ ਕਹਿੰਦੇ ਚਿੱਟਾ ਰੱਖਿਆ ਵੀ ਅੱਧਾ ਕਿਲੋ ਚੱਕਿਆ, ਫਿਰ ਇਹਨਾਂ ਨੇ ਵੇਚਿਆ ਜਾਂ ਇਹਨਾਂ ਨੇ ਰੱਖਿਆ ਹੋਊਗਾ, ਫਿਰ ਇਹਨਾਂ ਨੂੰ ਕੀ ਪਤਾ ਵੀ ਅੱਧਾ ਕਿਲੋ ਆ, ਫਿਰ ਉਹ ਕਿੱਥੇ ਆ ਚਿੱਟਾ ਜਿਹੜਾ ਅੱਧਾ ਕਿਲੋ ਇਹਨਾਂ ਸਿਰਹਾਣੇ ਰੱਖਿਆ ਚੱਕਿਆ। ਇਹ ਝੂਠ ਬੋਲਦੇ। ਇਹਦਾ ਮੁੰਡਾ ਆਪ ਦਰਬਾਰ 'ਚ ਬੈਠ ਕੇ ਚਿੱਟਾ ਪੀਂਦਾ ਰਿਹਾ। ਮੈਂ ਤੁਹਾਨੂੰ ਗੱਲ ਦੱਸਦਾ ਇੱਕ, ਮੈਂ ਆ ਕੇ ਬਾਹਰ ਮੈਂ ਕਿਹਾ ਕੀ ਕਰਦਾ, ਨਾਲ ਕਾਕੀ ਕਾ ਘਰ ਵਾਲੇ ਉਹ ਵੀ ਸੀਗਾ। ਮੈਂ ਕੀ ਕਰਦਾ, ਮੈਂ ਬਈ ਡੇਰੋਂ ਬਾਹਰ ਹੋ ਜਾ। ਮੈਨੂੰ ਕਹਿੰਦਾ ਵੀ ਨਹੀਂ ਹੋਣਾਗਾ। ਡੇਰੋਂ ਬਾਹਰ ਹੋ ਗਿਆ, ਫਿਰ ਇੱਟਾਂ ਮਾਰੀਆਂ ਉਹਨੇ, ਥਾਣੇਦਾਰ ਕੋਲੇ ਸੀਗਾ। ਮੇਰੇ ਕੋਲ ਸਬੂਤ ਵੀ ਆਈ, ਮੇਰੇ ਕੋਲ ਸਬੂਤ ਵੀ ਹੈ। ਫਿਰ ਉਦੋਂ ਬਾਅਦ ਦੇ ਵਿੱਚ ਚਿੱਟਾ ਫਿਰ ਅੰਦਰ ਪੀਣ ਲੱਗ ਗਿਆ ਉਹ। ਮੈਂ ਬਹੁਤ ਵਾਰੀ ਰੋਕਿਆ, ਮੇਰਾ ਕੋਈ ਚਿੱਟਾ ਨਹੀਂ ਜਾਂਦਾ, ਇਹਨਾਂ ਕੋਲ ਚਾਬੀਆਂ ਹੁੰਦੀਆਂ ਜ਼ਿਆਦਾ, ਫਿਰ ਇਹਨਾਂ ਨੇ ਰੱਖਿਆ ਹੋਣਾ। ਹੁਣ ਇੱਕ ਦਿਨ ਬੰਦਾ ਅੰਦਰ ਚਿੱਟਾ ਪੀ ਜਾਵੇ, ਥਾਣੇਦਾਰ ਕੋਲੇ ਫਿਰਦਾ, ਫਿਰ ਇਹਨੂੰ ਫਿਰ ਥਾਣੇਦਾਰ ਨੇ ਰੋਕਿਆ ਕਿਉਂ ਨਾ ਵੀ ਚਿੱਟੇ ਦਾ। ਇੱਕ ਪਾਸੇ ਤਾਂ ਕਹਿੰਦਾ ਵੀ ਡੇਰੇ 'ਚ ਚਿੱਟਾ ਨਹੀਂ ਹੁੰਦਾ। ਬਈ ਇਹਨਾਂ ਦਾ ਕੋਈ ਦਰਬਾਰ ਦਰੂਰ ਨਹੀਂ, ਇਹਨਾਂ ਦਾ ਫਾਰਮ ਹਾਊਸ ਆ ਇਹ। ਇਹ ਥਾਣੇਦਾਰ ਨਹੀਂ ਕਿਹਾ ਫਾਰਮ ਹਾਊਸ ਆ ਇਹ, ਇਹਨਾਂ ਦਾ ਕੋਈ ਦਰਬਾਰ ਨਹੀਂ ਗਾ। ਇਹ ਝੂਠ ਬੋਲਦੇ ਆ। ਇਹਨਾਂ ਨੇ ਇੱਕ ਪੈਸੇ ਇਕੱਠੇ ਕਰਨ ਤੇ ਐਵੇਂ ਬਸ ਪੈਸੇ ਇਕੱਠੇ ਕਰ ਲਏ, ਉਹ ਕਰ ਲਏ, ਉਦੋਂ ਮੈਂ ਬਾਤ ਨਹੀਂ ਪਾਉਂਦੇ। ਇਹਨਾਂ ਨੇ ਸਹੁੰ ਖਾ ਕੇ ਕਹਿ ਦੇਣਾ ਜੇ ਇਹਨਾਂ ਨੇ ਦਸਾਂ ਰੁਪਈਆਂ ਦਾ ਇੱਥੇ ਬਲਬ ਵੀ ਚੜਾਇਆ ਹੋਵੇ। ਬਾਈ ਜੀ, ਮੈਂ ਪੰਜ ਪੰਜ ਛੇ ਛੇ ਘੰਟੇ ਪਾਠ ਕਰਦਾ ਇੱਥੇ ਬੈਠ ਕੇ, ਪਾਠ ਪੰਜ ਪੰਜ ਛੇ ਛੇ ਘੰਟੇ, ਥਾਣੇਦਾਰ ਵੀ ਕੋਲੇ ਫਿਰਦਾ ਰਹਿੰਦਾ।
ਇਹ ਇੱਕ ਝੂਠ ਬੋਲਦੇ ਆ, ਥਾਣੇਦਾਰ ਨਹੀਂ ਝੂਠ ਬੋਲਦੀ ਆ। ਇਹਦਾ ਮੁੰਡਾ ਚਿੱਟਾ ਪੀਂਦਾ, ਮੇਰੇ ਕੋਲ ਸਬੂਤ ਵੀ ਹੈ। ਹੁਣ ਥਾਣੇਦਾਰ ਦੇ ਕੋਲੇ ਬੈਠਾ ਉਹ ਬੰਦਾ ਚਿੱਟਾ ਪੀ ਜਾਂਦਾ, ਉਹਦਾ ਸਬੂਤ ਵੀ ਮੇਰੇ ਕੋਲ ਵੀਡੀਓ ਆ। ਇਹ ਝੂਠ ਮੇਰੇ ਤੇ ਇਲਜ਼ਾਮ ਲਾਉਂਦੇ ਜੀ।
ਜੇ ਤੁਹਾਡੇ ਤੁਹਾਡੇ ਕੋਲ ਸਬੂਤ, ਹਾਂ
ਇਹਨਾਂ ਨੂੰ ਇੱਕ ਡਰ ਆ ਬਾਈ ਜੀ, ਇਹਨਾਂ ਨੂੰ ਇੱਕ ਡਰ ਆ ਵੀ ਡੇਰੇ ਦੀਆਂ ਚਾਬੀਆਂ ਰਣਜੀਤ ਨਾ ਲੈ ਲੈ, ਕਿਸੇ ਨੇ ਡਰਾਤਾ ਭਗਤ ਨੂੰ, ਭਾਜੀ ਤੈਨੂੰ ਡੇਰੋਂ ਕੱਢ ਦੇਣਾ, ਵੀ ਰਣਜੀਤ ਆ ਗਿਆ ਡੇਰੇ ਕੱਢੋ। ਇਹਦੇ ਮਨ 'ਚ ਐਡਾ ਖੌਫ ਪੈ ਗਿਆ, ਇਹਦੇ ਹੋਰ ਨਵੇਂ ਤੋਂ ਨਵਾਂ ਨਵੇਂ ਤੋਂ ਨਵਾਂ ਕੰਮ ਚਲਾ ਲਿਆ।
ਨਹੀਂ ਨਹੀਂ ਤੁਸੀਂ ਕਹਿੰਦੇ ਵੀ ਤੁਹਾਡੇ ਕੋਲ ਫੋਟੋ ਆ, ਵੀਡੀਓ ਬਣੀ ਆ, ਤੁਸੀਂ ਪਹਿਲਾਂ ਕਿਉਂ ਨਾ ਗੱਲ ਕਰੀ?
ਹਾਂ,
ਅੱਜ ਤੁਸੀਂ ਪੁੱਛ ਲਿਆ ਤਾਂ ਤੁਸੀਂ ਦੱਸ ਰਹੇ ਹੋ।
ਮੇਰੀ ਗੱਲ ਸੁਣੋ ਜੀ, ਉਹ ਉਹ ਡੇਰੇ ਦਾ ਸੇਵਾਦਾਰ ਆ ਬੰਦਾ, ਮੈਂ ਵੀ ਸੇਵਾਦਾਰ ਆ। ਐਵੇਂ ਕਾਹਨੂੰ ਕਹਿ ਦੋਗੇ ਬਦਨਾਮੀ ਕਰਨੀ ਹੈ।
ਹੁਣ ਕਰੀ ਤਾਂ ਜਾਂਦੇ ਹੋ, ਹੋਰ ਇਦੋਂ ਤੋਂ ਕੀ ਕਰੋਗੇ ਤੁਸੀਂ?
ਤੇ ਜਦੋਂ ਉਹਨੇ ਆਪ ਮੈਂ ਇੱਕ ਪਹਿਲ ਮੈਂ ਕੀਤੀ ਜੀ, ਕੱਲ ਉਹਨਾਂ ਨੇ ਆਪ ਬੋਲਿਆ।
ਤੁਸੀਂ ਕਰੀ ਤਾਂ ਜਾਂਦੇ ਹੋ।
ਤੁਹਾਨੂੰ ਕੀ ਪਤਾ ਲੱਗਿਆ ਵੀ ਰਣਜੀਤ ਕੋਈ ਚਿੱਟਾ ਵੀ ਕਿ ਕਿਹਨੇ ਦੱਸਿਆ ਤੁਹਾਨੂੰ? ਕਿਹਨੇ ਦੱਸਿਆ ਜੀ? ਨਹੀਂ ਤੁਸੀਂ ਆਏ ਮੈਨੂੰ
ਸਾਨੂੰ ਤਾਂ ਵੇਖੋ ਵਿੱਚੋਂ ਹੀ ਪਤਾ ਲੱਗਿਆ, ਦੱਸੀ ਜਾਂਦੇ ਆ, ਬਾਈ ਵੀ ਖੜਾ ਇਸੇ ਦਾ ਨਾਂ ਹੀ ਆ ਰਿਹਾ ਸੀ।
ਮੇਰੀ ਗੱਲ ਸੁਣੋ ਜੀ, ਅਸਲ 'ਚ ਨਾ ਮੇਰੀ ਗੱਲ ਤਾਂ ਸੁਣੋ ਨਾ, ਹੁਣ ਗੱਲ ਨਿਕਲ ਕੇ ਕਿਉਂ ਬਾਹਰ ਆਈ ਵੀ ਨਾ ਤਾਂ ਇਹ ਦੱਸਦਾ ਸੀ ਤੇ ਕੀ ਹੋਈ ਜਾਂਦਾ, ਨਾ ਤਾਂ ਇਹ ਦੱਸਦਾ ਸੀ ਤੇ ਕੀ ਹੋਈ ਜਾਂਦਾ ਸੀ, ਨਾ ਹੁਕਮ ਸਿੰਘ ਦੱਸਦਾ ਸੀ ਤੇ ਕੀ ਹੋਈ ਜਾਂਦਾ ਸੀ। ਇਹ ਜਿਹਨੂੰ ਆਪਸ ਵਿੱਚ ਲੜੇ ਤਾਂ ਨਿਕਲ ਕੇ ਇੱਕ ਲਾਵਾ ਬਾਹਰ ਆਇਆ। ਜਿਹਨੂੰ ਲਾਵਾ ਬਾਹਰ ਆਇਆ, ਜਦੋਂ ਲਾਵਾ ਬਾਹਰ ਆਇਆ ਫਿਰ ਲੋਕਾਂ ਨੂੰ ਪਤਾ ਲੱਗਿਆ ਬਈ ਉੱਥੇ ਕੋਈ ਪੂਜਾ ਪਾਠ ਨਹੀਂ, ਉੱਥੇ ਚਿੱਟੇ ਦਾ ਕਾਰੋਬਾਰ ਆ। ਫੇਰ ਹੀ ਸਾਨੂੰ ਪਤਾ ਲੱਗਿਆ, ਫੇਰ ਸਾਡੇ ਵੱਲ ਨੂੰ ਭੱਜੇ। ਦੂਸਰੀ ਗੱਲ ਫੇਰ ਕਹਿ ਚੁੱਕਿਆ ਵੀ ਤੁਸੀਂ ਐਨੇ ਵੀ ਤੂੰ ਦੱਸਿਆ ਕਿਉਂ ਨਾ ਵੀ ਕੱਲ ਤੁਹਾਡੇ ਸਾਹਮਣੇ ਮੈਂ ਅਸੀਂ ਪੰਚਾਇਤੀ ਆ, ਅਸੀਂ ਮੋਤਵਾਰ ਆ, ਸਾਡੇ ਕੱਲ ਲੱਫੜ ਮਾਰਨ ਨੂੰ ਆਈ ਉਹ ਤੁਹਾਡੇ ਸਾਹਮਣੇ ਕੈਮਰੇ 'ਚ ਕੈਦ ਹੈ ਨਾ। ਤੇ ਆਮ ਲੋਕਾਂ ਨੂੰ ਕੀ ਟੱਚ ਸਮਝਦੀ ਹੋਊਗੀ? ਆਮ ਉਹ ਤਾਂ ਉਹਦੇ ਕੋਲ ਡਰਦੇ ਹੀ ਬਹੁਤ, ਕੋਈ ਹੈ ਹੀ ਨਹੀਂ ਕਰਦਾ ਮੂਹਰੇ ਬੋਲਣ ਦਾ। ਕੱਲ ਥੋੜਾ ਹਾਲਾਤ ਉਹਦੇ ਵੇਖੇ ਸੀ, ਘਬਰਾਈ ਫਿਰਦੀ ਸੀ। ਵੀ ਕਹਿਣ ਦਾ ਮਤਲਬ ਆ ਜੇ ਇਹ ਕੁਝ ਬੋਲਦੇ ਸੀ ਨਾਲ ਦੀ ਨਾਲ ਝੂਠਾ ਪਰਚਾ। ਹੁਣ ਇਹਨਾਂ ਦਾ ਇਲਜ਼ਾਮ ਤਾਂ ਇਹ ਵੀ ਆ ਵੀ ਮੇਰੇ ਮੁੰਡੇ ਤੇ ਝੂਠਾ ਪਰਚਾ ਪਵਾਇਆ। ਇਹ ਆਂਦਾ ਮੈਂ ਤਿੰਨ ਮਹੀਨੇ ਪਹਿਲਾਂ ਐਸਐਸਪੀ ਦੇ ਦਰਖਾਸਤ ਦਿੱਤੀ ਸੀਗੀ। ਗੱਲ ਤਾਂ ਇਹੀ ਆ ਨਾ, ਅਸੀਂ ਫੇਰ ਮੁੜ ਕੋੜ ਉੱਥੇ ਆ ਜਾਂਦੇ ਆ ਵੀ ਇਹ ਆਂਦਾ ਵੀ ਉਹਦਾ ਮੁੰਡਾ ਵੇਚਦਾ, ਹੁਕਮਾ ਇੱਥੇ ਪਿਆਉਂਦਾ, ਉਹ ਆਂਦੇ ਰਣਜੀਤ ਪਿਆਉਂਦਾ, ਇਹ ਵੇਚਦਾ। ਇਹ ਇਨਵੈਸਟੀਗੇਸ਼ਨ ਦਾ ਹਿੱਸਾ, ਇਹਨੂੰ ਸਾਡੇ ਤੇ ਨਾ ਛੱਡੋ।
ਮੈਂ ਅ, ਅਸੀਂ ਵੇਖੋ ਤੁਹਾਡੀ ਗੱਲ ਨਾਲ ਵੀ ਸਹਿਮਤ ਹਾਂ ਅਸੀਂ। ਕੱਲ ਸਰਪੰਚ ਦੇ ਘਰ ਵਾਲਾ ਥਾਣੇਦਾਰ ਗੱਲ ਕਰ ਰਿਹਾ ਸੀ ਵੀ ਅਸੀਂ ਪੁਲਿਸ ਨੂੰ ਤਿੰਨੇ ਵਾਰੀ ਦੱਸ ਚੁੱਕੇ ਹਾਂ ਵੀ ਇੱਥੇ ਕਾਰੋਬਾਰ ਚੱਲਦਾ, ਇੱਥੇ ਉੱਤੇ ਕੋਈ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਮੈਂ ਨਾ ਕਹਿ ਰਹੇ ਸੀ, ਹਾਂਜੀ।
ਕਹਿ ਰਹੇ ਸੀ ਨਾ ਤੁਸੀਂ, ਤੁਸੀਂ ਕੋਲੇ ਸੀ ਨਾ, ਜੇ ਉਹ ਪੀਂਦੇ ਹੁੰਦੇ, ਜੇ ਉਹ ਕਰਦੇ ਹੁੰਦੇ, ਫਿਰ ਪੁਲਿਸ ਨੂੰ ਇਤਲਾਹ ਕਿਉਂ ਦਿੰਦੇ?
ਮੇਰੀ ਗੱਲ ਤਾਂ ਸੁਣੋ, ਹੁਕਮ ਸਿੰਘ ਉੱਥੇ ਖੜਾ ਚਿੱਟਾ ਪੀ ਜਾਂਦੇ, ਵੀਡੀਓ ਹੈਗੀ ਹੈ। ਜਿਹੜਾ ਅੱਧਾ ਕਿਲੋ ਚਿੱਟਾ ਫੜਿਆ ਉਹਦੀ ਵੀਡੀਓ ਕਿੱਥੇ ਆ? ਜਿਹੜਾ ਇੰਨਾ ਫੜਿਆ ਉਹਦੀ ਵੀਡੀਓ ਕਿੱਥੇ ਆ? ਜਿਹੜੀ ਇੰਨਾ ਫੜਿਆ ਉਹਦੀ ਵੀਡੀਓ ਕਿੱਥੇ ਆ?
ਉਹ ਤਾਂ ਤੁਹਾਡਾ ਸੇਵਾਦਾਰ ਦੱਸਦਾ, ਸੇਵਾਦਾਰ ਕਹਿੰਦਾ ਸੀ, ਫਿਰ ਸੇਵਾਦਾਰ ਨੂੰ ਪੁੱਛੋ। ਉਹ ਨਹੀਂ, ਉਹ ਸੇਵਾਦਾਰ ਹੀ ਕਹਿ ਰਿਹਾ।
ਮੈਂ ਉਹੀ ਆਣਾ ਨਾ, ਸੇਵਾਦਾਰ ਨੂੰ ਨਹੀਂ ਪੁੱਛੋ, ਹੁਕਮ ਸਿੰਘ ਨੂੰ ਪੁੱਛੋ ਵੀ ਵੀਡੀਓ ਕਿੱਥੇ ਆ। ਦੂਸ ਹੁਕਮ ਸਿੰਘ ਨੂੰ ਪੁੱਛੋ ਵੀਡੀਓ ਕਿੱਥੇ ਆ। ਉਹ ਤਾਂ ਕਹਿ ਰਹੀ ਹੈ ਪੁਲਿਸ ਕੋਲੇ ਗਏ ਸੀ। ਫਿਰ ਦੂਸਰੀ ਗੱਲ, ਹੁਕਮ ਸਿੰਘ ਕੌਣ ਹੁੰਦਾ ਇੱਥੋਂ ਦੀ ਕੰਪਲੇਂਟ ਪਾਉਣ ਵਾਲਾ? ਕਮੇਟੀ ਪਾਵੇ, ਕਮੇਟੀ ਕਿੱਥੇ ਆ? ਇਹ ਆਂਦੇ ਨਾ ਸਾਡੀ ਸਤਾਰਾਂ ਸਾਲ ਕਮੇਟੀ ਹੈ, ਨਹੀਂ ਹੈਗਾ।
ਉਹ ਉਹ ਕਮੇਟੀ ਦੇ ਮੈਂਬਰ ਹੀ ਸੀ ਨਾ।
ਸਤਾਰਾਂ ਸਾਲ ਕੱਲ ਕੱਲ ਕੱਲੀ ਬੀਬੀ ਬੁੜਕੀ ਇੱਥੇ ਆਸ਼ੇ ਟਰੈਕਟਰ ਵਾਂਗੂ, ਠੀਕ ਹੈ ਨਾ? ਕੱਲੀ ਬੀਬੀ ਬੁੜਕੀ ਆ, ਕਮੇਟੀ ਦਾ ਬੋਲਣ ਨਹੀਂ ਦਿੱਤਾ ਕਿਸੇ ਨੂੰ। ਅਸਲ ਵਿੱਚ ਕਮੇਟੀ ਜਿਵੇਂ ਆਪਾਂ ਆਂਦੇ ਸੀ ਨਾ ਵੀ ਸ਼੍ਰੋਮਣੀ ਕਮੇਟੀ ਦਾ ਜਥੇਦਾਰ ਗਿੱਜੇ ਚੋਂ ਨਿਕਲਦਾ ਸੀ, ਉਵੇਂ ਇੱਥੋਂ ਦਾ ਸੇਵਾਦਾਰ ਇਹ ਬੀਬੀ ਚਾਹੁੰਦੀ ਹੈ ਮੇਰੇ ਗਿੱਜੇ ਚੋਂ ਨਿਕਲੇ। ਮੈਡਮ ਹੀ ਸਾਰਾ ਕੁਛ ਆ, ਕਮੇਟੀ ਵੀ ਮੈਡਮ ਆ, ਸਾਰਾ ਕੁਝ ਮੈਡਮ ਹੀ ਆ, ਉਹ ਆਂਦੀ ਮੈਂ ਹੀ ਆ। ਇੱਕ ਪਾਸੇ ਬੀਬੀ ਕੱਲ ਕਹੀ ਜਾਂਦੀ ਆ ਮੈਂ ਇੱਥੇ ਆਉਂਦੀ ਨਹੀਂ, ਮੈਂ ਤਾਂ ਗੁਰਦੁਆਰੇ ਜਾਂਦੀ ਆ, ਤੇ ਫਿਰ ਜੇ ਇੱਥੇ ਆਉਂਦੀ ਨਹੀਂ ਕੱਲ ਬੁੜਕੀ ਕਿਉਂ ਜਾਂਦੀ ਸੀ ਇੱਥੇ ਤੂੰ? ਕਿਸੇ ਚੀਜ਼ ਦਾ ਰੌਲਾ ਤਾਂ ਹੈ ਨਾ। ਰੌਲਾ ਇਹ ਚੀਜ਼ ਦਾ, ਇਹ ਆਂਦਾ ਮੈਂ ਚਿੱਟਾ ਨਹੀਂ ਇੱਥੇ ਵਿਕਣ ਦੇਣਾ, ਉਹ ਆਂਦੇ ਅਸੀਂ ਨਹੀਂ ਚਿੱਟਾ ਵਿਕਣ ਦੇਣਾ, ਇਹ ਕਹਿੰਦਾ ਉਹਦਾ ਚਿੱਟਾ ਵਿਕਦਾ, ਉਹ ਆਂਦੇ ਇਹਦਾ ਚਿੱਟਾ ਵਿਕਦਾ। ਫਿਰ ਦੋਨੇ ਨਿਕਲਣੇ ਤੋਂ ਪਿੰਡ ਨੂੰ ਕੋ ਦੁਖੀ ਕੀਤਾ ਇਹਨਾਂ ਨੇ, ਸੰਗਤ ਨੂੰ ਕੋ ਦੁਖੀ ਕੀਤਾ ਇਹਨਾਂ ਨੇ। ਫਿਰ ਅਸੀਂ ਤਾਂ ਕਮੇਟੀ ਬਣਾ ਲਈ। ਇਹ ਇਹ ਪਾਰਟ ਰਹਿ ਗਿਆ ਇਨਵੈਸਟੀਗੇਸ਼ਨ ਦਾ। ਮਾਨਯੋਗ ਐਸਐਸਪੀ ਸਾਹਿਬ ਨੂੰ ਮੈਂ ਬੇਨਤੀ ਕਰਦਾ, ਸਾਡੇ ਪਿੰਡ ਦੀ ਸਪੈਸ਼ਲ ਇਨਕੁਆਇਰੀ ਹੋਵੇ ਔਰ ਇਹਨਾਂ ਦੋਨਾਂ ਦੇ ਪਰਿਵਾਰਾਂ ਦੇ ਖਾਤੇ ਖੂਤੇ ਤੇ ਇਹਨਾਂ ਦੀਆਂ ਇਨਕੁਆਇਰੀਆਂ, ਇਹਨਾਂ ਦੀਆਂ ਮੋਬਾਈਲ ਮੋਬਾਈਲ ਸਾਰੇ ਚੈੱਕ ਕੀਤੇ ਜਾਣ।
ਅਸੀਂ ਇੱਥੇ ਸੇਵਾ ਕਰਨ ਹੁੰਦੇ ਸੀ ਬਾਬੇ ਦੀ ਜਗ੍ਹਾ ਤੇ। ਅਸੀਂ ਦੁਪਹਿਰੇ ਇੱਥੇ ਚੱਲ ਬਹਿ ਜਾਂਦੇ ਸੀ, ਵਿਹਲੇ ਹੁੰਦੇ ਸੀ ਸਕੂਲੋਂ ਆਣ ਕੇ, ਤੇ ਅਸੀਂ ਇੱਥੇ ਸੇਵਾ ਕਰਨ ਲੱਗਣਾ। ਸਾਡੇ ਸਿਰ ਪੱਖੇ ਗੱਲੇ ਚੋਰੀ ਲਾਏ ਜਾਂਦੇ ਸੀ ਤੇ ਬੱਕਰਿਆਂ ਦੇ ਮੂੰਹ ਬੰਨ੍ਹ ਕੇ ਵੇਚੇ ਜਾਂਦੇ ਸੀ। ਅਸੀਂ ਅੱਖੀ ਵੇਖੇ ਆ ਜੀ, ਦੋ ਤਿੰਨ ਜਣੇ ਆਉਂਦੇ ਸੀ, ਮੂੰਹ ਬੰਨ੍ਹ ਕੇ ਲੈ ਜਾਂਦੇ ਸੀ। ਇੱਥੋਂ ਦੇ ਮੁੱਖ ਸੇਵਾਦਾਰ ਹੀ ਸੀ ਜੀ। ਤੇ ਅਸੀਂ ਉਹਨਾਂ ਨੂੰ ਦ- ਬਹੁਤ ਜਣਿਆਂ ਨੂੰ ਦੱਸਿਆ ਜੀ, ਜੇ ਅਸੀਂ ਦੱਸਦੇ ਸਾਨੂੰ ਕਹਿੰਦੇ ਤੁਹਾਨੂੰ ਇੱਥੋਂ ਅਸੀਂ ਵੱਢ ਦਾਂਗੇ। ਤੇ ਅਸੀਂ ਇੱਕ ਦਿਨ ਮੈਂ ਵੇਖ ਲਿਆ ਤੇ ਇੱਕ ਦਿਨ ਬੀਬੀ ਅਮਰਜੀਤ ਨੂੰ ਵੀ ਦੱਸਿਆ, ਉਹਨਾਂ ਨੇ ਵੀ ਸਾਡੀ ਗੱਲ ਦਾ ਅਮਲ ਨਹੀਂ ਕੀਤਾ। ਤੇ ਹੋਰ ਇੱਥੋਂ ਚੀਜ਼ਾਂ ਬਹੁਤ ਚੱਕੀਆਂ ਜਾਂਦੀਆਂ ਸੀ, ਅਸੀਂ ਅੱਖੀ ਵੇਂਦੇ ਰਹੇ ਹਾਂ। ਇੱਥੋਂ ਚਿੱਟਾ ਵੀ ਚਿੱਟਾ ਵੀ ਪੀਂਦੇ ਰਹੇ ਬਹਿ ਕੇ। ਅਸੀਂ ਬਹੁਤ ਜਣਿਆਂ ਨੂੰ ਦੱਸਿਆ। ਹੁਣ ਅੱਜ ਜਦੋਂ ਕਮੇਟੀ ਬਣੀ ਆ, ਹੁਣ ਸੁਧਾਰ ਹੋਇਆ ਥੋੜਾ ਜਿਹਾ, ਤੇ ਬਹੁਤ ਬਹੁਤ ਧੰਨਵਾਦ।
ਕਿ ਕਿੰਨਾ ਚਿਰ ਪੁਰਾਣਾ ਤੁਸੀਂ ਚਿੱਟਾ ਵੇਂਦੇ ਸੀ ਜਦੋਂ, ਕਿੰਨਾ ਟਾਈਮ ਹੋ ਗਿਆ ਗੱਲ ਨੂੰ ਉਸ ਨੂੰ?
ਇਹ ਹੁਣ ਦੀ ਗੱਲ ਹੈ ਜੀ, ਥੋੜਾ ਚਿਰ ਹੀ ਹੋਇਆ, ਛੇ ਕੁ ਮਹੀਨੇ ਹੀ ਹੋਇਆ ਜੀ।
ਕਿੰਨਾ ਚਿਰ? ਛੇ ਮਹੀਨੇ ਹੋਏ?
ਹਾਂਜੀ।
ਕਮੇਟੀ ਨਵੀਂ ਬਣੀ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਤਾਂ ਹੁਣ ਜੀ ਬਣੀ ਹੈ ਜੀ। ਉਦੋਂ ਪਹਿਲਾਂ ਪਹਿਲਾਂ ਵੀ ਇੱਥੇ ਗਾਂਜਾ ਸੂਟਾ ਚੱਲਦਾ ਹੁੰਦਾ ਸੀ ਬਹੁਤ ਜੀ। ਅਸੀਂ ਬਹੁਤ ਜਣਿਆਂ ਨੂੰ ਕਹਿੰਦੇ ਸੀ, ਪਰ ਸਾਡੇ ਇੱਥੇ ਗਲ ਪੈ ਜਾਂਦੇ ਸੀ। ਤੇ ਹੁਣ ਜਦੋਂ ਦੀ ਬਣੀ ਆ, ਹੁਣ ਥੋੜਾ ਜਿਹਾ ਸੁਧਾਰ ਹੋਇਆ ਜੀ ਡੇਰੇ ਦਾ।
ਚਲੋ ਧੰਨਵਾਦ।